ਚੱਲ ਸ਼ੁਕਰ ਹੈ ਪਹੁੰਚੇ ਆਂ।
ਚੱਲ ਪਹੁੰਚ ਗਏ ਆਪਣੇ ਘਰ। ਚੱਲ ਆ ਜਾਓ ਪੁੱਤ।
ਜੀਵਨ।
ਹਾਂਜੀ।
ਇਸ ਤਰ੍ਹਾਂ ਕਰ।
ਹਾਂਜੀ।
ਤੇ ਤੂੰ ਨਾ ਗੱਡੀ ਫਰਜਾਈ ਆ ਜਿੰਨਾਂ ਦੀ ਲੈਂਦੀ ਆ।
ਵੇ ਪੁੱਤ।
ਕੋਈ ਨੀ ਡੈਡੀ, ਮੈਂ ਦੇ ਹੀ ਆਵਾਂ ਫਿਰ।
ਹੈ?
ਵੇ ਮੇਰੀ ਗੱਲ ਸੁਣ, ਤੇ ਉਹਨੂੰ ਜਾ ਕੇ ਕਹਿ ਦੀ ਬੜੀ ਸੋਹਣੀ ਕੀਤੀ ਤੁਹਾਡੇ ਨਾਲ, ਠੀਕ ਆ ਨਾ?
ਦੇ ਹੀ ਆਉਣਾ ਫਿਰ।
ਆ ਚੱਕ ਆਪਣੀ ਗੱਡੀ, ਸਾਨੂੰ ਨੀ ਲੋੜ ਮੁੜ ਕੇ ਦੀ ਗੱਡੀ ਦੀ।
ਮੰਮੀ, ਸ਼ੁਕਰ ਨਹੀਂ ਕਰਨ ਅਗਲੇ ਨੇ ਟਾਈਮ ਸਾਰਤਾ ਤੇ ਗੱਲਾਂ ਕਰੀ ਜਾਣ ਡੇ।
ਚੁੱਪ ਕਰਨੀ ਤੂੰ।
ਮੇਰੀ ਗੱਲ ਸੁਣ ਲੈ, ਤੂੰ ਨਾ ਆਪਣੀ ਜ਼ਬਾਨ ਅੰਦਰ ਰੱਖ।
ਟਾਈਮ ਸਾਰਤਾ।
ਪਤਾ ਰਾਹ 'ਚ ਕਿੰਨੇ ਪਰੇਸ਼ਾਨ ਹੋਏ ਅਸੀਂ।
ਚਲੋ ਡੈਡੀ, ਮੈਂ ਫੜਾ ਹੀ ਆਉਣਾ ਫਿਰ, ਹੈਂ।
ਲਾਉਣਾ, ਹੁਣ ਚਲੋ ਘਰ ਚੱਲੀਏ।
ਤਮਾਸ਼ਾ ਕਿਹੜੀ ਗੱਲ ਹੋਣਾ, ਜਾ ਫੜਾਇਆ ਉਹਨਾਂ ਦੀ ਗੱਡੀ।
ਆ ਜਾਓ ਮੰਮੀ।
ਜਾ ਬੜਾ ਤੇਰਾ ਧੰਨਵਾਦ ਆ।
ਜਾ ਜਾ ਦੇ ਕੇ ਆ। ਕਰਕੇ ਆ ਖੜੀ ਉੱਥੇ। ਹਾਂ ਹੈ, ਆ ਜਾਓ ਛੇਤੀ ਛੇਤੀ, ਗਰਮੀ ਬੜੀ ਆ।
ਹਾਏ, ਗਰਮੀ ਨੇ ਵੀ ਹੱਦ ਕੀਤੀ ਆ।
ਅੰਤਰਾ ਸਿਰ ਹੀ ਸੜ ਗਿਆ ਵਾ ਕਿਤੇ।
ਤੇ ਸਿਰ ਤੇ ਚੁੰਨੀ ਰੱਖ ਲਾ।
ਹਾਏ ਹਾਏ, ਆ ਜਾ ਨਾ ਪੁੱਤ, ਇੱਥੇ ਬਹਿ ਜਾ ਮੇਰੀ ਧੀ, ਗਰਮੀ ਬੜੀ ਆ।
ਮੈਂ ਵੀ ਇੱਥੇ ਬਹਿ।
ਨੀ ਤੂੰ ਕਿੱਧਰ ਬਹਿਣ ਲੱਗੀ ਆ? ਤੈਨੂੰ ਇੰਨੀ ਅਕਲ ਨਹੀਂ ਕਿ ਤੇਰੀ ਨਨਾਣ ਪਹਿਲੀ ਵਾਰੀ ਆਈ ਆ। ਜਾ ਜਾ ਕੇ ਪਾਣੀ ਪੂਣੀ ਬਣਾ ਕੇ ਲਿਆ।
ਉਹ ਮੇਰੀ ਗੱਲ ਸੁਣ, ਉਹ 2 ਮਿੰਟ ਪੱਖੇ ਦੀ ਹਵਾ ਲੈ ਲੈਂਦੇ, ਚੱਲ ਜਾਂਦੀ ਆ।
ਹਾਏ, ਉਹੀ ਗੱਲ ਆ ਮੰਮੀ, ਹਾਂ ਮੈਨੂੰ ਵੀ ਤੇ ਹਵਾ ਲੈਣ ਦੋ ਨਾ।
ਬਹਿ ਬਹਿ ਜਾਓ ਭਾਬੀ, ਬਹਿ ਜਾਓ, ਐਵੇਂ ਲੜੋ ਨਾ, ਬਹਿ ਜਾਓ।
ਗੱਡੀ 'ਚ ਏਸੀ ਨਾ ਕੁਛ। 2 ਮਿੰਟ ਤੇ ਮੰਮੀ ਸਾਹ ਲੈਣ ਲੈਣ ਦੋ, ਤੁਸੀਂ ਵੀ ਹੱਦ ਹੀ ਕਰਦੇ ਹੋ।
ਚੱਲ ਤੁਸੀਂ ਨਾ
ਮੰਮੀ ਰੁਕ ਜਾਓ ਹਾਂ 2 ਮਿੰਟ, ਉੱਥੋਂ ਪਾਣੀ ਤਾਂ ਨਹੀਂ ਪੀ ਕੇ ਹੀ ਆਏ ਆ।
ਲਿਆ ਦਨੀ ਆ।
ਵੇਖਾਂ ਤੂੰ ਕਿੱਦਾਂ ਬੇਦਲ ਹੋਈ ਆ, ਹੈ?
ਕੋਈ ਗੱਲ ਨਹੀਂ ਮੰਮੀ, ਬਹਿ ਲੈਣ ਦੋ ਉਹਨਾਂ ਨੂੰ ਵੀ।
ਕਿੱਦਾਂ ਤੈਨੂੰ ਪਸੀਨਾ ਇੰਨਾ।
ਨਾ ਉੱਥੇ ਹੋ ਜਾ ਬੈਠ, ਉੱਥੇ ਹੋ ਜਾ।
ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਨਾ ਫ੍ਰੀ ਹੋ ਜਾ ਥੋੜਾ ਜਿਹਾ, ਹੈਂ, ਪੱਗ ਪੁੱਗ ਲਾ ਲਾ।
ਚੱਲ ਲਾ ਲਓ ਫਿਰ।
ਬੁਰਾ ਹੀ ਹਾਲ ਮੰਮੀ ਆ ਸੂਟਾਂ
ਇੰਨੀ
ਹਾਏ ਨੀ, ਆਹ ਤੇ ਤੂੰ ਇੰਨਾ ਭਾਰਾ ਸੂਟ ਪਾਇਆ ਵਾ।
ਦਾ ਵੀ ਤੇ।
ਹਾਏ ਹਾਏ।
ਮੰਮੀ, ਭਾਰੇ ਦੀ ਤੇ ਗੱਲ ਵੱਖਰੀ ਰਹਿ ਗਈ। ਮੰਮੀ, ਇੰਨੀ ਗਰਮੀ ਆ ਨਾ, ਮੇਰੀ ਸੱਸ ਤੇ ਨਨਾਣਾਂ ਦੀਆਂ ਵਾ ਕਿ ਐਂ ਤਿਆਰ ਸ਼ਿਆਰ ਹੋ ਕੇ ਰਿਹਾ ਕਰ। ਮੈਨੂੰ ਤੇ ਉਦਾਂ ਹੀ ਸੋਚ ਸੋਚ ਕੇ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ।
ਹਾਏ ਹਾਏ ਪੁੱਤ, ਚੱਲ ਕੋਈ ਨੀ, ਨਵਾਂ ਸਵਾਂ ਕੰਮ ਵਾ ਨਾ, ਕੋਈ ਨੀ, ਥੋੜੇ ਦਿਨ ਲੰਘ ਲੈਣ ਦੇ, ਮੁੜ ਕੇ ਏਦਾਂ ਰਿਹਾ ਕਰੀ, ਗਰਮੀ ਬੜੀ ਆ।
ਜੇ ਮੈਂ ਨਹੀਂ ਨਾ ਕਰਦੀ ਤੇ ਮੇਰੀ ਨਨਾਣ ਆਪ ਦਵਾ ਦਵਾ ਕਰਨ ਲੱਗ ਪੈਂਦੀ ਏ।
ਨਾ ਵਾ ਜੇ ਉਹਨਾਂ ਨੇ ਕਰਨਾ ਹਜੇ ਤੇ ਨਵੀਂ ਸਵੀਂ ਆ।
ਤੇਰਾ ਵੀ ਸਰਿਆ ਹੀ ਪਿਆ ਵਾ। ਤੈਨੂੰ ਕਿੰਨੇ ਚਿਰ ਦੀ ਮੈਂ ਕਹਿਣ ਡਈ ਵੀ ਜਾ ਜਾ ਕੇ ਪਾਣੀ ਲਿਆ।
ਭਾਬੀ, ਲੈ ਆਓ ਪਾਣੀ, ਮੰਮੀ ਨੇ ਸੁਣਾਈ ਜਾਣੀਆਂ ਗੱਲਾਂ ਉਹਨਾਂ ਟਾਈਮ ਤੱਕ
ਲਿਆ ਦਿੰਦੀ ਆ ਮੰਮੀ।
ਨੀ ਇਹ ਢੀਠ ਬੜੀ ਆ, ਗੱਲਾਂ ਸੁਣਦੀ ਮਾਰੀ ਲਾਗੇ ਬੈਠੀ ਆ ਵੀ ਮਾਵਾਂ ਧੀਆਂ ਕੀ ਗੱਲਾਂ ਕਰਦੀਆਂ, ਮੈਂ ਸੁਣਨੀ ਆ।
ਤੁਹਾਨੂੰ। ਤੁਸੀਂ ਤੇ ਮੈਨੂੰ ਐ ਦੱਸਣ ਦੇ ਜਿੱਦਾਂ ਮੈਨੂੰ ਕੁਝ ਪਤਾ ਨਹੀਂ ਹੁੰਦਾ ਕਿ ਭਾਬੀ ਕਿੱਦਾਂ ਦੀ ਆ। ਮੈਨੂੰ ਸਾਰਾ ਹੀ ਪਤਾ ਵਾ। ਮੈਂ ਤੇ ਚਲੋ ਉਦਾਂ ਕਿਹਾ ਸੀ ਵੀ ਗਰਮੀ ਚ ਅਸੀਂ ਵੀ ਬੌਂਦਲੇ ਪਏ ਤੇ ਉਹ ਵੀ ਵਿਚਾਰੀ ਨਾਲ ਹੀ ਸਾਡੇ ਆਈ ਹੈ ਤੇ ਚਲ 2 ਮਿੰਟ ਠਹਿਰ ਕੇ ਪਾਣੀ ਲੈ ਆਉਂਦੀ ਹੈ, ਪਰ ਤੁਸੀਂ ਵੀ ਨਾ ਬੋਲਣੋਂ ਹਟਦੇ ਹੀ ਨਹੀਂ ਆ ਜਿੰਨਾ ਟਾਈਮ ਤੱਕ ਉਹ ਕਿਸੇ ਕੰਮ ਨੂੰ ਚਲੇ ਨਹੀਂ ਜਾਂਦੀ।
ਨਹੀਂ ਤੈਨੂੰ ਪਤਾ ਤਾਂ ਹੈਗਾ ਇਹਦੀ ਆਦਤਾਂ ਦਾ, ਤੇਰੇ ਜਾਣ ਤੋਂ ਬਾਅਦ ਤੇ ਪੁੱਤ ਜ਼ਿਆਦਾ ਹੀ ਵਿਗੜ ਗਈ ਆ। ਹੁਣ ਤੇ ਮੇਰੇ ਆਖੇ ਨੀ ਗੀ ਲੱਗਦੀ। ਇੱਕ ਗੱਲ ਕਰਾਂ ਨਾ ਤੇ ਦੋ ਜਵਾਬ ਦਿੰਦੀ ਗਲਿਓਂ ਕੱਢ ਕੱਢ ਕੇ। ਤੈਨੂੰ ਕੀ ਪਤਾ ਵਾ, 24 ਘੰਟੇ ਬੋਲਦੀ ਰਹਿੰਦੀ ਆ, ਮੈਂ ਤਾਂ ਵੱਸ ਚ ਕਰਕੇ ਰੱਖੀ ਆ।
ਮੰਮੀ, ਤੁਹਾਨੂੰ ਇੱਕ ਸਕੀਮ ਦੱਸਾਂ? ਥੋੜਾ ਜਿਹਾ ਨਾ ਪਿਆਰ ਨਾਲ ਰਹਿ ਕੇ ਵੇਖੋ।
ਇਹਦੇ ਨਾਲ ਪਿਆਰ ਨਾਲ ਸਿਰ ਤੇ ਬਿਠਾਉਣੀ ਆਪਣੇ ਮੈਂ, ਹੈਂ? ਤੂੰ ਚੁੱਪ ਹੀ ਕੀਤੀ ਰਹਿ ਤੇ ਤੂੰ ਵੀ ਏਡੇ ਪਿਆਰ ਪਿਊਰ ਨਾਲ ਨਾ ਉੱਥੇ ਰਿਹਾ ਕਰ, ਤੇਰਾ ਵੀ ਹਿਸਾਬ ਕਿਤਾਬ ਲਾ ਲਿਆ ਮੈਂ।
ਸਾਰੇ ਜਣੇ ਮੰਮੀ ਉੱਥੇ ਪਤਾ ਕਿੰਨਾ ਪਿਆਰ ਕਰਦੇ ਨੇ, ਪੁੱਤ ਪੁੱਤ ਕਰਦੇ ਆ।
ਇਹ ਜਿਹੜਾ ਪਿਆਰ ਹੁੰਦਾ ਵਾ ਨਾ, ਇਹ ਉੱਤੋਂ ਉੱਤੇ ਹੁੰਦਾ ਵਾ, ਠੀਕ ਆ ਨਾ? ਜਿਹੜੀ ਤੇਰੀ ਨਨਾਣ ਆ ਨਾ, ਬਹੁਤੀ ਤਿੱਖੀ ਲੱਗਦੀ ਆ ਮੈਨੂੰ, ਠੀਕ ਆ? ਉਹਦੇ ਕੋਲ ਬਚ ਕੇ ਰਵੀਂ।
ਤਿੱਖੀ ਹੋਊਗੀ ਤੇ ਮੰਮੀ ਆਪਣੇ ਘਰ ਹੋਊਗੀ, ਮੈਨੂੰ ਕੀ ਕਰ ਲੂਗੀ?
ਨਹੀਂ, ਇਹੋ ਜਿਹੀਆਂ ਬੜੀਆਂ ਅੰਤਰੀਆਂ ਹੁੰਦੀਆਂ ਈ ਓ। ਮਾਂ ਪਿਓ ਨੂੰ ਜਿੱਦਾਂ ਕਹਿੰਦੀਆਂ, ਮਾਂ ਪਿਓ ਉਦਾਂ ਹੀ ਮਗਰ ਮਗਰ ਕਰਦੇ ਹੁੰਦੇ ਆ, ਠੀਕ ਆ ਨਾ? ਬੜੀ ਤੇਜ਼ ਵਾ ਤੇਰੀ ਨਨਾਣ। ਤੇਰੀ ਜਿਹੜੀ ਜਠਾਣੀ ਆ ਨਾ, ਉਹ ਮੈਨੂੰ ਥੋੜੀ ਚੰਗੀ ਲੱਗਦੀ ਹੈ ਫਿਰ ਵੀ।
ਆ ਲਓ ਮੰਮੀ ਚਾਹ।
ਆਪਣੇ ਲਈ ਵੀ ਲੈ ਆਉਣੀ ਪੁੱਤ।
ਕੋਈ ਗੱਲ ਨੀ ਮੰਮੀ, ਲਿਆਉਂਦੀ ਆ। ਤੇ ਉਹ ਕੱਪੜੇ ਲਾਏ ਆ ਨਾ ਤੇ ਜਾਨ 'ਚ ਜਾਨ ਪਈ ਆ ਤੇ ਉੱਥੇ ਤੇ ਮੈਨੂੰ ਹੋਰ ਤਰ੍ਹਾਂ ਹੀ ਬੜਾ ਹੋਣ ਡਿਆ ਸੀ।
ਪੁੱਤ, ਗਰਮੀ ਹੈ ਹੀ ਬੜੀ ਹੈ। ਤੇ ਗੱਲ ਸੁਣ ਮੇਰੀ, ਉਹ ਜਿਹੜੇ ਕਾਰਡ ਦੇ ਕੇ ਗਏ ਪੈਸਿਆਂ ਵਾਲੇ, ਵਿਖਾ ਲਾਂ ਭਲਾ ਕਿੰਨੇ ਆ ਪੈਸੇ ਵਿੱਚ।
ਵਿਖਾਉਣੀ ਮੰਮੀ, ਲਿਆਈ ਜੀ ਮੈਂ।
ਜਾ ਲਿਆ ਮਿੱਟੀ।
100 ਰੁਪਿਆ ਮੰਮੀ?
ਪੁੱਤ, ਵੇਖ ਚੰਗੀ ਤਰ੍ਹਾਂ, ਵੱਧ ਹੋਣੇ ਆ।
ਉਹ ਮੰਮੀ, ਆ ਵੇਖਿਆ ਸਹੀ ਆ, 100 ਰੁਪਿਆ ਹੀ ਸਾਰਾ ਦਿੱਤਾ ਉਹਨਾਂ ਨੇ ਮੈਨੂੰ।
ਹਾਏ।
ਇਹਦੇ ਕੋਲੋਂ ਮੈਂ ਬੜੀ ਔਖੀ ਹਾਂ।
ਨੀ ਭੈਣਾ, ਮੇਰਾ ਕੀ ਕਸੂਰ ਆ? ਦੇ ਕੇ ਤੇ ਉਹ ਗਏ ਤੇ ਮੇਰੇ ਕਹਿਣ ਅੱਗੇ ਤੂੰ ਚੁੱਕ ਚੁੱਕ ਮਾਰਨ ਡਈ ਆ।
ਮੰਮੀ, ਉਹ ਨੀ ਗੱਲ, ਜੇ ਮੈਂ ਆਪਣੇ ਘਰ ਵਾਲੇ ਨੂੰ ਦੱਸਾਂ ਤੇ ਕੀ ਗੱਲਾਂ ਨਾ ਕਰਨਗੇ।
ਤੇ ਮੈਨੂੰ ਤਾਂ ਆਪ ਨਹੀਂ ਸਮਝ ਲੱਗਣੀ, ਇੰਨੇ ਗਏ ਗੁਜਰੇ ਅੰਤਰੇ ਰਿਸ਼ਤੇਦਾਰ ਮਿਲੇ ਆ ਜਿਨ੍ਹਾਂ ਨੂੰ ਮਿਲਣ ਵਰਤਨ ਦਾ ਹੀ ਨਹੀਂ ਪਤਾ ਹੈਗਾ।
ਜੇ ਕੱਪੜੇ ਲਿਆਂਦੇ ਆ ਤੇ ਉਹ ਵੀ ਨੀ ਚੰਗੇ ਲਿਆਂਦੇ। ਉਹ ਤਾਂ ਇਦਾਂ ਦੀਆਂ ਕੰਮ ਵਾਲੀਆਂ ਵੀ ਨੀ ਪਾਉਂਦੀਆਂ ਜਿੱਦਾਂ ਦੇ ਮੈਨੂੰ ਲੀੜੇ ਉਹਨਾਂ ਦਿੱਤੇ ਆ।
ਜੇ ਉਹਨਾਂ ਮਾੜੇ ਦਿੱਤੇ ਆ ਨਾ, ਕੋਈ ਨੀ, ਤੇਰੀ ਭਾਬੀ ਨੇ ਜਾਣਾ ਤੇਰੇ ਕੋਲ ਫੇਰਾ ਪਾਉਣ, ਉਹੋ ਹੀ ਦਈਂ, ਨਾਲੇ ਇਹਨੂੰ ਪਤਾ ਲੱਗੇਗਾ ਵੀ ਮੇਰੇ ਪੇਕਿਆਂ ਤੋਂ ਆਏ ਆ, ਨਹੀਂ ਚੰਗੇ ਤਾਂ ਹੀ ਵਾਪਸ ਕੀਤੇ ਨੇ। ਇਹਨੂੰ ਵੀ ਲੱਗ ਜਾਏ ਪਤਾ, ਮਾਂ ਨੂੰ ਦੱਸੇਗੀ ਜਾ ਕੇ।
ਫਿਰ ਤੁਸੀਂ ਕਹਿਣਾ ਵਾ ਮੇਰੀ ਨੂੰਹ ਨੂੰ ਮਾੜੇ ਕੱਪੜੇ ਦਿੱਤੇ ਆ, ਅਸੀਂ ਤੈਨੂੰ ਇੰਨਾ ਕੁਝ ਦਿੱਤਾ।
ਨੀ ਭੈਣੇ, ਮੈਂ ਨਹੀਂ ਤੈਨੂੰ ਕਹਿੰਦੀ, ਮੈਨੂੰ ਵੀ ਪਤਾ ਵਾ ਮੇਰੀ ਧੀ ਤੇ ਵੰਨ ਸਵੰਨੇ ਲਾਉਂਦੀ ਤੇ ਵੰਨ ਸਵੰਨੇ ਪਾਉਂਦੀ ਆ। ਜੇ ਹੁਣ ਉਹਨਾਂ ਨੂੰ ਨਹੀਂ ਮੱਤ ਤਾਂ ਦੱਸ ਮੈਂ ਵੀ ਕੀ ਕਰਾਂ? ਮੈਨੂੰ ਪਤਾ ਹੁੰਦਾ ਕਿ ਆਂਢੋ ਗੁਆਂਢੋ ਪੁੱਛ ਲੈਂਦੀ ਵੀ ਮਿਲਣ ਵਰਤਣ ਵਾਲੇ ਆ ਕਿ ਓਦਾਂ ਵਾ।
ਮੈਂ ਵਿਚੋਲਨ ਦੀ ਵੀ ਬੜੀ ਬੇਇੱਜ਼ਤੀ ਕੀਤੀ ਸੀ ਬੀਜੀ ਦੀ।
ਚੱਜ ਨਾਲ ਕਰਨੀ ਸੀ ਨਾ।
ਚੰਗੀ ਤਰ੍ਹਾਂ ਕੀਤੀ ਸੀ। ਤੁਸੀਂ ਮੈਨੂੰ ਆਂਦੇ ਸੀ ਨਾ ਵੀ ਮੈਂ ਗੱਲ ਕਰਨੀ ਆ, ਪਰ ਮੈਂ ਕਿਹਾ ਚਲ ਤੁਸੀਂ ਕਾਹਤੋਂ ਬੁਰੇ ਬਣਨਾ। ਸਾਰੇ ਮੈਂ ਕੱਪੜੇ ਵਿਖਾਏ ਸੀ, ਮੈਂ ਇੰਨੀ ਕੁ ਕਰਤੂਤ ਦੇ ਮਾਲਕ ਈ। ਮੰਮੀ, ਆਹ ਨਵੀਂ ਕਰਤੂਤ ਕਰਤੀ, ਇਹਦੀ ਮਾਂ ਨੂੰ ਨਾ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਸੀ।
ਨਹੀਂ, ਇਹੋ ਜਿਹੇ ਰਿਸ਼ਤੇਦਾਰਾਂ ਨਾਲ ਤਾਂ ਪੁੱਤ ਮੈਂ ਨਾ ਹੀ ਦੇਂਦੀ ਤੇ ਚੰਗੀ ਗੱਲ ਸੀ। ਆਹ ਇੱਕ ਕਾਰਡ ਵਾ, ਇਹ ਭੇਡ ਚਾਲ ਚੋਂ ਤੁਰ ਪਈ ਆ, ਜਿਹਨੂੰ ਕਿਸੇ ਨੂੰ ਦੇਣਾ ਭਾਈ ਵਿੱਚ ਕੋਈ 10 ਰੁਪਈਏ ਪਾ ਕੇ ਦੇ ਦੇ।
ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਓਦਾਂ ਫੜਾਏ, ਤਾਂ ਹੀ ਉਹਨੇ ਜਿੰਨੇ ਕੁ ਪਾਏ ਸੀ ਉਨੇ ਕੁ ਪਤਾ ਲੱਗਣਾ ਸੀ। ਤੇ ਸਾਰੇ ਦੇ ਸਾਹਮਣੇ ਪੜਦਾ ਰਹੂਗਾ।
ਉਹਦੇ ਦਿਲ 'ਚ ਵੀ ਜੇ ਮੈਂ ਸਾਹਮਣੇ ਦਿੱਤੇ ਤੇ ਪਤਾ ਲੱਗਣਾ ਵਾ। ਤੇ ਤੈਨੂੰ ਪਤਾ ਤਾਂ ਹੈਗਾ ਵਿਚੋਲੀ ਦੂਜੀ ਦਾ।
ਤੇ ਉਹਨੂੰ ਇਹ ਨਹੀਂ ਪਤਾ ਵੀ ਉਹਨਾਂ ਬਾਅਦ ਚ ਖੋਲ ਕੇ ਵੇਖਣੇ ਆ।
ਨਹੀਂ, ਇਹੋ ਜਿਹੀ ਸ਼ਰਮ ਨਹੀਂ ਗੀ ਹੈਗੀ ਲੋਕਾਂ ਨੂੰ ਵੀ ਕਾਰਡ ਤੇ ਦੇ ਜਾਂਦੀਆਂ ਨੇ, ਬਾਅਦ ਚ ਵੇਖਣਾ ਆਪੇ ਸੜਨ ਭੁੱਜਣਗੇ।
ਪਰ ਮੈਨੂੰ ਨਹੀਂ ਮੰਮੀ ਪਤਾ, ਮੈਂ ਨਹੀਂ ਉਹ ਖੜਨੇ ਹੈਗੇ ਤੇ ਤੂੰ ਮੈਨੂੰ ਆਪਣੇ ਕੋ ਦੇ ਤੇ ਮੈਂ ਉਹ ਪਾ ਕੇ ਖੜਨੇ, ਮੈਂ ਬੇਇੱਜ਼ਤੀ ਨਹੀਂ ਕਰਾਉਣੀ ਹੈਗੀ।
ਨਹੀਂ, ਚੁੱਪ ਕਰਕੇ ਬਹਿ ਜਾ, ਜੇ ਪ੍ਰਾਹੁਣਾ ਸੁਣੂਗਾ ਤੇ ਕੀ ਆਖੂਗਾ? ਤੈਨੂੰ ਮੈਂ ਦੇ ਦਾਂਗੀ।
ਮੰਮੀ, ਮੈਂ ਅਹਿਸਾਨ ਕਰਨਾ ਜੇ, ਦੇਣੇ ਨਹੀਂ ਜੇ ਹੈਗੇ। ਜੇ ਉਹਨੂੰ ਪਤਾ ਲੱਗਾ ਤੇ ਫਿਰ ਉਹ ਕੀ ਕਹੇਗਾ?
ਨੀ ਨਾ ਹਾਂ ਦੱਸ, ਨਾ ਹਾਂ ਰੌਲੀ ਪਾ।
ਤੇ ਮੇਰੇ ਹਿਸਾਬ ਨਾਲ ਉਹਨੇ ਸੁਣ ਹੀ ਲਿਆ ਹੋਣਾ ਵਾ ਜਿੰਨੇ ਅਸੀਂ ਡੇ ਆ।
ਜਿੱਦਾਂ ਤੂੰ ਬੋਲਣ ਡਈ ਆ ਨਾ, ਉਹਨੇ ਪੱਕਾ ਸੁਣ ਲਿਆ ਈ ਓ। ਤੇ ਚੁੱਪ ਕਰਕੇ ਤੇ ਬਹਿ ਜਾ।
ਜੇ ਇਹ ਕੰਮ ਰਹੇ ਨਾ ਉਹਦੀ ਮਾਂ ਦੇ, ਤੇ ਇਹਨਾਂ ਦਾ ਲਾ ਲਓ ਹਿਸਾਬ, ਮੈਂ ਨਵ ਦੇ ਵਿੱਚੋਂ ਸਭ ਕੁਝ ਕੱਢਣਾ ਜੇ।
ਉਹ ਚੰਗਾ ਬਾਬਾ ਕੱਢ ਲਈ। ਮੈਂ ਤਾਂ ਨਹੀਂ ਜਿਹੜੇ ਕੰਮ ਵਾਸਤੇ ਅਸੀਂ ਵਿਆਹ ਕੀਤਾ ਉਹ ਹੋ ਜੇ ਤੇ ਨੂੰਹ ਸਾਡੀ ਬਾਹਰ ਚੱਲ ਜੇ ਤੇ ਸਾਰਾ ਕੁਝ ਵਿੱਚ ਆ ਜਾਣਾ ਵਾ। ਜਿਹੜੀ ਘਰੇ ਥੋੜਾ ਟਾਈਮ ਕੱਢ ਲਾ, ਨਾ ਏਦਾਂ ਬੋਲਿਆ ਕਰ। ਕੋਈ ਨੀ, ਤੈਨੂੰ ਕੀ ਆ?
ਮੈਂ ਮੰਮੀ ਕੀ ਬੋਲਣਾ ਵਾ, ਮੈਨੂੰ ਤਾਂ ਗੁੱਸੇ ਨੇ ਤਾਪ ਚੜਾਤਾ।
ਨਹੀਂ, ਮੈਂ ਤੈਨੂੰ ਪਰਦੇ ਨਾ ਦੇ ਦਾਂਗੀ। ਜੇ ਇੱਥੇ ਦੂਜੀ ਵੱਡੀ ਨੇ ਸੁਣ ਲਿਆ ਨਾ, ਉਹਨੇ ਆਖਣਾ ਖਰੇ ਕਿੰਨਾ ਕੁ ਧੀ ਨੂੰ ਪਰਦੇ ਨਾ ਦਿੰਦੀ ਏ।
ਤੇ ਮੈਂ ਕਿੰਨਾ ਕੁਝ ਲਾ ਕੇ ਆਈ ਆ, ਉਧਰੋਂ ਵੀ ਵੇਖੋ ਨਾ, ਉਹਨਾਂ ਨੇ ਇੱਕ ਵਾਰੀ ਸੀ ਨਹੀਂ ਕੀਤਾ। ਜਿੱਦਾਂ ਵੀ ਕਿਹਾ ਸੀ ਨਾ ਅਗਲੇ ਨੇ, ਉਦਾਂ ਹੀ ਮੰਨੀ ਆ ਮੇਰੀ।
ਤੇ ਪੁੱਤ, ਮੈਂ ਵੀ ਕਿਹੜਾ ਤੇਰੇ ਵਿੱਚ ਕੋਈ ਫਰਕ ਪਾਇਆ ਵਾ? ਕਿੱਡਾ ਸੋਹਣਾ ਉਦੋਂ ਤੈਨੂੰ ਕੈਂਠੀ ਜੀ ਪਾਈ ਨਿੱਕੀ ਜੀ। ਕੋਈ ਨੀ, ਜਾਣ ਲੱਗਿਆ ਇੱਕ ਛਾਪ ਫੇਰ ਪਰਦੇ ਨਾ ਦੇ ਦਾਂਗੀ। ਚੁੱਪ ਕਰ ਮੇਰੀ ਧੀ।
ਉਹ ਮੰਮੀ, ਮੈਂ ਤੇਰੇ ਵੱਲੋਂ ਨਹੀਂ ਕਹਿਣ ਡਈ, ਐਵੇਂ ਮੈਂ ਤੇਰੇ ਤੇ ਗੁੱਸਾ ਕੱਢਤਾ। ਗੁੱਸਾ ਤੇ ਮੈਨੂੰ ਨਵ ਦੇ ਪੇਕਿਆਂ ਤੇ ਹੀ।
ਉਹ ਚੱਲ
ਮੈਨੂੰ ਤਾਂ ਪਤਾ ਮੇਰਾ ਮਾਂ ਬੜਾ ਸੋਚਦੀ ਹੈ ਮੇਰੇ ਬਾਰੇ।
ਚੱਲ ਕੋਈ ਗੱਲ ਨੀ, ਜੇ ਹੁਣ
ਤਾਂ ਭਾਬੀ ਸ਼ਰਨ ਦਾ ਵੇਖਾ ਕਾਰਡ?
ਜਾ ਲਿਆ ਭਲਾ।
ਉਹ ਤੇ ਮੈਂ ਵੇਖਿਆ ਨੀ, ਮੈਂ ਪੁੱਛ ਕੇ ਆਉਂਦੀ ਭਾਬੀ ਸ਼ਰਨ ਨੂੰ।
ਜਾ ਲਿਆ। ਜਾ, ਚਲਾਕ ਬਥੇਰੀ, ਉਹਨੇ ਮੁੜ ਕੇ ਤੈਨੂੰ ਫੜਾਉਣਾ ਹੀ ਨਹੀਂ, ਪਤਾ ਤੇ ਲੱਗੇ।
ਭਾਬੀ, ਮੈਂ ਤੁਹਾਨੂੰ ਲੱਭਣ ਡਈ, ਤੁਸੀਂ ਬਾਥਰੂਮ 'ਚ ਗਏ ਸੀ।
ਆਹੋ, ਕੀ ਕਹਿਣਾ ਸੀਗਾ ਤੂੰ?
ਮੈਂ ਇਹ ਕਹਿਣ ਡਈ, ਜਿਹੜੇ ਨਵ ਦੇ ਪੇਕੇ ਕਾਰਡ ਦੇ ਅੱਗੇ ਆ, ਉਹ ਕਿੱਥੇ ਜੇ?
ਉਹ ਪਤਾ ਨਹੀਂ ਮੈਂ ਰੱਖਿਆ ਕਿਤੇ। ਕਿਉਂ, ਕੀ ਕਰਨਾ?
ਹਜੇ ਤਾਂ ਹੁਣੇ ਗਏ ਤੇ ਤੁਸੀਂ ਰੱਖ ਵੀ ਲਿਆ ਵਾ।
ਤੇ ਦੱਸ ਹਾਂ, ਰੱਖਣਾ ਹੀ ਹੁਣ ਏਦਾਂ ਥੋੜਾ ਸੁੱਟ ਦੇਣਾ ਸੀਗਾ।
ਜਾਓ ਲਿਆ ਕੇ ਦਿਖਾਓ ਮੈਨੂੰ।
ਲਿਆਉਣੀ ਆ।
ਵੇਖਨੀ ਆ ਵੀ ਉਹਦੇ ਵਿੱਚ ਕਿੰਨੇ ਆ।
ਵੇਖਣੇ ਹੋਣੇ ਆ ਕਿ ਇਹ ਚ ਪੈਸੇ ਕਿੰਨੇ ਆ, ਤੇ ਹੁਣ ਮੰਗਣੇ ਇਹਨਾਂ ਨੇ ਮੇਰੇ ਕੋਲ। ਕੋਈ ਨਹੀਂ, ਦਿੰਨੀ ਮੈਂ ਵੀ ਨਹੀਂ ਹੁਣ ਇਹਨਾਂ ਨੂੰ। ਲੈ ਲੈਣ ਮੇਰੇ ਕੋਲ ਪੈਸੇ ਹੁਣ।
ਹਾਏ, ਬਾਹਰ ਕਿੰਨੀ ਗਰਮੀ ਆ। ਹੁਣ ਦੀ ਗਈ ਹੈਗੀ ਆ, ਲੱਗਦਾ ਇਹਦੇ ਨਾ ਲੱਤਾਂ 'ਚ ਪਾਣੀ ਪੈ ਗਿਆ, ਆਈ ਹੈ ਨਹੀਂ ਆ।
ਗੁਰਲੀਨ, ਕਿੱਥੇ ਆ?
ਆ ਜੇ ਮੈਂ ਭਾਬੀ ਡਰਾਇੰਗ ਰੂਮ 'ਚ, ਇੱਥੇ ਆ ਜਾਓ।
ਆ ਲੈ।
500 ਰੁਪਿਆ?
ਆਹੋ।
ਇਹ ਕਿੱਥੇ ਫੰਡ ਮੈਨੂੰ ਫੜਾਓ। ਇਹ ਮੈਨੂੰ ਉਹਨਾਂ ਨੇ ਦਿੱਤਾ ਤੇ ਤੁਹਾਡੇ ਵਾਲਾ ਕਾਰਡ ਮੇਰੇ ਕੋਲ ਆ।
ਨਹੀਂ ਤੇ ਤੈਨੂੰ ਤੇਰਾ ਦੇ ਕੇ ਗਏ ਤੇ ਮੈਨੂੰ ਮੇਰਾ ਦੇ ਕੇ ਗਏ ਸੀਗੇ।
ਉਹ ਫੜਾਏ ਤੇ ਦੋਏ ਮੈਨੂੰ ਹੀ ਉਹਨਾਂ ਨੇ।
ਫੜਾਏ ਸੀ ਤੈਨੂੰ, ਆਪਣਾ ਸਾਂਭ ਜਿਹੜੇ ਦਿੱਤੇ ਆ।
ਮੈਂ ਕਹਿਣ ਡਈ ਚੁੱਪ ਕਰਕੇ ਆਹ ਕਾਰਡ ਦੇ ਦਿਓ ਮੈਨੂੰ।
ਮੈਂ ਕਿਹਾ ਨਹੀਂ ਦੇਣਾ, ਕਾਹਦੇ ਵਾਸਤੇ ਦਵਾਂ? ਮੇਰੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂਗੀ ਜੇ ਮੈਨੂੰ ਦੇ ਕੇ ਗਏ ਆ ਤੇ।
ਉਹ ਜਿਹੜਾ ਕਾਰਡ ਤੁਹਾਨੂੰ ਦੇ ਗਏ, ਤੁਹਾਨੂੰ ਸੁਣ ਨਹੀਂ ਡਿਆ? ਉਹ ਮੇਰੇ ਕੋਲ, ਇਹ ਮੇਰਾ ਕਾਰਡ ਆ।
ਅੱਛਾ, ਬੜੀ ਚਲਾਕ ਆ। ਇਹਨਾਂ ਦੇ ਨਾਂ ਲਿਖਿਆ ਵਾ ਵੀ ਉਹ ਤੇਰਾ ਵਾ ਤੇ ਇਹ ਮੇਰਾ ਵਾ।
ਭਾਬੀ, ਮੈਨੂੰ ਗੁੱਸਾ ਨਾ ਚੜਾ, ਉੱਤੋਂ ਗਰਮੀ ਬੜੀ ਆ। ਇਹ ਕਾਰਡ ਉਹਨਾਂ ਮੈਨੂੰ ਦੇਣਾ ਸੀ, ਧੀ ਨੂੰ ਉਹਨਾਂ ਜ਼ਿਆਦਾ ਦੇਣਾ ਸੀ। ਉਹ ਨੀ ਗੱਲ ਭਾਬੀ, ਨਵ ਦੀ ਮਾਂ ਨੂੰ ਨਾ ਭੁਲੇਖਾ ਲੱਗ ਗਿਆ ਵਾ। ਜਿਹੜਾ 500 ਦਾ ਸੀ ਨਾ ਉਹ ਮੈਨੂੰ ਦੇਣਾ ਸੀ, ਜਿਹੜਾ 100 ਦਾ ਉਹ ਤੁਹਾਨੂੰ ਦੇਣਾ ਸੀ।
ਅੱਛਾ, ਗੱਲ ਤੇ ਇਹ ਨੋਟਾਂ ਦੀ ਆ ਹੈ, ਤਾਂ ਹੀ ਮਿਰਚਾਂ ਲੱਗਣ ਡਈਆਂ ਵਾ।
ਫੜਾ ਦੇ ਭਾਬੀ, ਮੈਂ ਤੈਨੂੰ ਕਹਿਣ ਡਈ ਹੂੰ।
ਨਹੀਂ ਦੇਣੇ।
ਇਹ ਗੱਲ ਤੇ ਆਈ ਹੈ ਨਾ, ਤੇ ਹੁਣ ਫੜਾਏਂਗੀ? ਫੜਾਉਣੇ ਕਿ ਨਹੀਂ ਤੂੰ?
ਨਹੀਂ ਫੜਾਉਂਦੀ, ਤੂੰ ਦੱਸ ਤੇਰੀ ਛੱਡਾਂ ਮੈਂ?
ਮੰਮੀ ਕਿੱਦਾਂ ਤੇਰੀ ਜ਼ਰੂਰਤ ਪਈ ਮੇਰੇ ਹੱਥ ਲਾਉਂਦੀ?
ਮਾਰ ਲਾ ਵਾਜਾਂ। ਤੇ ਤੇਰੀ ਕਿੱਦਾਂ ਜ਼ਰੂਰਤ ਪਈ ਆ?
ਫੜਾਉਣੇ ਕਿ ਨਹੀਂ ਤੂੰ?
ਨਹੀਂ ਫੜਾਉਣੇ।
ਨਹੀਂ, ਤੁਸੀਂ ਕੀ ਤਮਾਸ਼ਾ ਲਾਇਆ ਵਾ?
ਇਹਨੂੰ ਹਟਾ ਲਓ ਹਾਂ ਤੁਸੀਂ।
ਉਹ ਤੇ ਕੀ ਆਂਦੀ ਆ?
ਆ ਕਾਰਡ ਫੜਾ ਮੈਨੂੰ।
ਆ ਕਦੋਂ ਦੀ ਡਈ ਆ ਮੇਰਾ ਹੱਥ ਸਫਾਈ ਕਰਨ।
ਕਾਰਡ ਛੱਡ, ਉਹ ਕਾਰਡ ਛੱਡ।
ਹੱਦ ਹੋ ਗਈ। ਉਹ ਤੇ ਤੂੰ ਛੱਡ ਦੇ, ਕੋਈ ਗੱਲ ਨੀ, ਮੈਂ ਆਪੇ ਲੈ ਲੈਣੀ। ਦੱਸ, ਫੜਾ ਇੱਧਰ, ਫੜਾ ਇੱਧਰ। ਆ ਫੜ।
ਫੜਾ ਮੰਮੀ, ਤੂੰ ਵੀ ਫੜਾ।
ਕੀ ਗੱਲ ਹੈ, ਕੁੜੀ ਦੇ ਕਿਉਂ ਗੱਲ ਪੈਣੀ?
ਨਾ ਤੂੰ ਲੈ ਤੇ ਨਾ ਮੈਂ
ਕਿਹੜੀ ਗੱਲੋਂ ਪੈਣੀ?
ਨੀ ਕਦੋਂ ਦੀ ਡਈ ਆ ਮੇਰੇ ਨਾਲ ਘਰ ਤੋਂ ਲੜਨ ਇਹ।
ਲੈ। ਲੈਣੇ ਜੇ?
ਲੈ ਲੈ, ਆਪਣੇ ਸਿਰ 'ਚ ਮਾਰ ਲਾ ਹੁਣ।
ਆ ਜੇ।
ਨੀ ਆ ਵੇਖ, ਚਪੇੜ ਮਾਰੂਗੀ ਬੂਥੇ ਤੇ ਲਾ ਕੇ, ਕੁੜੀ ਤੇ ਕਿੱਦਾਂ ਗੱਲ ਪੈਣ ਡਈ ਆ।
ਉਹਦੇ ਮਾਰੋ ਹਾਂ। ਨਹੀਂ, ਉਹ ਮੈਂ ਤੋਂ ਵੱਡੀ ਆ, ਉਹਨੇ ਕਿਹੜਾ ਡੇ ਤੇ ਕਰਨ।
ਨੀ ਮੇਰੀ ਜੀ ਬੈਠੀ ਲੰਮੀ ਜੀ ਬਾਤ।
ਉਹਦੀ ਕਿੱਡੀ ਆ?
ਮੈਂ ਪਿਆਰ ਨਾਲ ਹੀ ਕਿਹਾ ਸੀ।
36 ਗੱਲਾਂ ਨੇ ਕਰਤੀਆਂ ਜੋ ਕਹਿੰਦੀ ਕੱਖ ਨੀ ਗੀ।
ਜੇ ਚਾਰ ਦਿਨ ਨਿਆਣੀ ਆ ਹੀ ਗਈ ਆ ਤੇ ਪੇਸ਼ ਹੀ ਪੈ ਗਈ ਆ ਉਹਦੇ।
ਪੇਸ਼ ਤੇ ਉਹ ਪੈ ਜਾਂਦੀ ਆ ਮੇਰੇ ਆਣ ਕੇ।
ਮਰ ਕੇ ਚੱਲੀ ਆ, ਪੈਸੇ ਪੈਸੇ ਨੀ ਕਦੀ ਵੇਖਿਆ ਕੀ?
ਉਹਨੇ ਨੀ ਕਦੀ ਵੇਖੇ।
ਉਹਨੇ ਨੀ, ਉਹ ਤੇ ਨਿਆਣੀ ਆ।
ਮੈਂ ਆਪਣਾ ਹੱਕ ਲੈਣ ਡਈ ਹਾਂ।
ਨਿਆਣੀ ਆ ਜੇ ਉਹ, ਤੇ ਉਹਨਾਂ ਨੇ ਜੇ ਮੈਨੂੰ ਦੇ ਤੇ ਤੈਨੂੰ ਕਾਹਦੀ ਅੱਗ ਲੱਗਣ ਡਈ?
ਕੰਮ ਕਰ ਜਾ ਕੇ।
ਉਹਨਾਂ ਮੈਨੂੰ ਦਿੱਤੇ ਸੀ।
ਨੀ, ਨਾ ਇਹਨੂੰ ਖਪਾ ਪੁੱਤ, ਇਹ ਤਾਂ ਹੈ ਹੀ ਛਦੈਣ ਵਾ। ਇਹ ਤੇਰੀ ਸਿਆਣੀ ਆ।
ਮੈਂ ਪਿਆਰ ਨਾਲ ਕਹਿਣ ਡਈ ਹਾਂ ਮੰਮੀ, ਇਹ ਮੰਨਣ ਨਹੀਂ ਡਈ।
ਇਹਨੂੰ ਪਸੰਦ ਆ ਜਿਹੜੀ ਸਿਆਣੀ ਆ।
ਹਾਂ, ਤੂੰ ਬੜੀ ਵੱਡੀ ਸਿਆਣੀ ਆਈ ਹੈ ਨਾ, ਇਹੋ ਮਾਂ ਨੇ ਮਾਤਾ ਦੇ ਕੇ ਘੱਲਿਆ ਨਾ ਗੱਲ ਪਈ ਜਾ ਕੇ।
ਹੱਦ ਹੋ ਗਈ ਆ।
ਇਹਨੂੰ ਤੇ ਅਕਲ ਹੀ ਹੈ ਨੀ ਗੀ, ਇਹਦੇ ਨਾਲ ਤਾਂ ਮੱਥਾ ਮਾਰਨ ਦੀ ਲੋੜ ਹੀ ਨਹੀਂ, ਇਹ ਤਾਂ ਹੈ ਹੀ ਅੱਧੀ ਛਦੈਣ ਵਾ।
ਮੰਮੀ, ਤੁਸੀਂ ਮੈਨੂੰ ਕਿਹਾ ਸੀ ਨਾ ਵੀ ਕਾਰਡ ਜਾ ਕੇ ਵੇਖ, ਤੇ ਮੈਂ ਭਾਬੀ ਨੂੰ ਇਹ ਕਿਹਾ ਵੀ ਭਾਬੀ, ਤੇਰੇ ਕੋਲ ਭੁਲੇਖੇ ਨਾਲ ਇਹ ਕਾਰਡ ਮੈਨੂੰ ਦੇਣਾ ਸੀ ਤੇ ਤੂੰ ਲੈ ਲਿਆ ਵਾ।
ਦਫਾ ਕਰ ਕਾਰਡ ਨੂੰ, ਅੱਗ ਲੱਗੇ ਕਾਰਡ ਨੂੰ, ਉਹਦੇ ਵਿੱਚ ਕੀ ਹੋਣਾ, ਸਵਾਹ ਹੋਣਾ ਈ, ਜੋ ਤੇਰਾ ਨਿਕਲਿਆ ਉਹ ਨਿਕਲਣਾ ਈ।
ਉਹਦੇ 'ਚ 500 ਰੁਪਿਆ ਸੀ।
ਅੱਛਾ, 500 ਨੂੰ ਮੰਨ ਡਈ ਹੋਣੀ ਆ, ਹੋਰ ਤਾਂ ਨਹੀਂ ਕੋਈ ਗੱਲ। ਇੱਥੇ ਬਹਿ ਮਿਰਤੀ, ਕਿੱਦਾਂ ਹੋਈ ਆ, ਪਸੀਨੇ ਦੇ ਨਾਲ ਭਿੱਜੀ ਆ। ਕੁਛ ਨਹੀਂ ਹੁੰਦਾ ਤੈਨੂੰ, ਮੈਂ ਦੇ ਦਾਂਗੀ।
ਮੇਰਾ ਤੇ ਜੀ ਕਰਨ ਡਿਆ ਨਾ ਅੱਜ ਇਹਦੀ ਮੈਂ ਬਾਂਹ ਮਰੋੜੀ ਸੀ ਨਾ ਤੇ ਮੈਂ ਤੋੜ ਹੀ ਦੇਣੀ ਸੀ।
ਤੇ ਜੇ ਤੇਰਾ ਪ੍ਰਾਹੁਣਾ ਸੁਣੇ ਤੇ ਫਿਰ ਕੀ ਆਖੇ?
ਸੌਂਦਾ ਤੇ ਸੌਂਦਾ ਰਹੇ ਉਹ ਵੀ, ਇਹੋ ਹੀ ਕਹਿ ਲੇਗਾ ਨਾ ਭਰਜਾਈਆਂ ਨਾਲ ਲੜਦੀ ਆ।
ਦੱਸ ਹਾਂ, ਮੁੜ ਕੇ ਤੈਨੂੰ ਜਾ ਕੇ ਪੁੱਤ ਮਿਹਣੇ ਮਾਰੇਗਾ, ਚੰਗੀ ਗੱਲ ਵਾ? ਚੁੱਪ ਕਰਕੇ ਤੇ ਤੂੰ ਬਹਿ ਜਾ ਕਰ, ਇੱਥੇ ਆਣ ਕੇ ਘੱਟ ਬੋਲਿਆ ਕਰ।
ਮੰਮੀ, ਹਾਂ ਗੱਲ ਛੱਡ, ਸਾਰਾ ਸਿਆਪਾ ਨਵ ਦੀ ਮਾਂ ਦਾ ਈ, ਉਹਨੂੰ ਮਾਸਾ ਅਕਲ ਹੈ ਨਹੀਂ ਆ। ਜੇ ਬੰਦਾ ਪੁੱਛੇ ਵੀ ਇਹ ਕਾਰਡ ਦੇਣਾ ਸੀ ਤੂੰ ਤੇ ਨਾ ਲੈ ਦਿੰਦੀ, ਅਕਲ ਹੈ ਨਹੀਂ ਮੈਨੂੰ ਲੱਗਦਾ, ਤੇ ਮੈਨੂੰ ਲੱਗਦਾ ਇਹਦੀ ਕੁੜੀ ਨੂੰ ਵੀ ਓਨੀ ਕੁ ਅਕਲ ਹੋਣੀ ਆ।
ਨਹੀਂ, ਚੁੱਪ ਕਰਕੇ ਬਹਿ ਜਾ, ਗਰਮੀ 'ਚ ਬਿਮਾਰ ਹੋ ਜਾਏਗੀ, ਫਿਰ ਮੈਂ ਤੈਨੂੰ ਲੈ ਕੇ ਭੱਜੀ ਫਿਰਾਂਗੀ। ਇਹਨਾਂ ਦਾ ਕੀ ਜਾਣਾ ਵਾ? ਇਹ ਤਾਂ ਅੱਗੇ ਚਾਹੁੰਦੀਆਂ ਨੇ ਵੀ ਇੱਕ ਕੁੜੀ ਆ ਵੀ ਮਰ ਮੁੱਕ ਜਾਵੇ।
ਭਾਬੀ ਦੇ ਅੱਗੇ ਨੀ ਮੈਨੂੰ ਵੱਡੀ ਜਰਦੀ ਹੈਗੀ ਵੀ ਇਹ ਆ ਕਾਹਤੋਂ ਜਾਂਦੀ ਆ।
ਨਹੀਂ, ਨਹੀਂ ਜਰਦੀ ਤੇ ਨਾ ਜਰੇ, ਜਿੰਨਾ ਚਿਰ ਮੈਂ ਜਿੰਨੀ ਆ ਨਾ, ਤੇਰੀ ਤਾਂ ਕੋਈ ਵਾ ਵੱਲ ਵੀ ਨਹੀਂ ਵੇਖ ਸਕਦਾ। ਭੈਣੇ, ਆਹ ਕਿਉਂ ਪਾੜਿਆ ਈ ਓ? ਉਹਦੇ ਹੱਥ ਵੀ ਨਹੀਂ ਆਏ ਤੇ ਤੇਰੇ ਹੱਥ ਵੀ ਨਹੀਂ ਆਏ।
ਤਾਂ ਹੀ ਮੈਂ ਪਾੜਿਆ ਵੀ ਨਾ ਮੇਰੇ ਹੱਥ ਆਏ ਤੇ ਨਾ ਹੀ ਉਹਦੇ ਹੱਥ ਆਏ।
ਚੱਲ ਠੰਡ ਪੈ ਗਈ ਉਹਨੂੰ ਵੀ, ਜੇ ਰਮਾ ਰਮੀ ਦੇ ਦਿੰਦੀ ਤੇ ਫਿਰ ਕੀ ਸੀ? ਮਾਰੀ ਗਈ ਆ ਪੈਸਿਆਂ ਦੇ ਨਾਲ ਹੀ ਇਹ।
ਗੱਲ ਮੰਮੀ ਪੈਸੇ ਦੀ ਨਹੀਂ ਆ, ਸਭ ਕੁਝ ਮੇਰੇ ਕੋਲ ਹੈਗਾ, ਤੁਸੀਂ ਦਿੱਤਾ ਵੀ ਆ। ਗੱਲ ਮੇਰੇ ਹੱਕ ਦੀ ਸੀ ਵੀ ਜਿਹੜਾ ਮੈਨੂੰ ਦਿੱਤਾ ਸੀ ਤੇ ਮੈਨੂੰ ਹੀ ਦੇਣਾ ਚਾਹੀਦਾ ਸੀ।
ਚੱਲ ਆ ਉੱਥੇ ਏਸੀ ਵਾਲੇ ਅੰਦਰ, ਇੱਥੇ ਉਹ ਗੱਲ ਵੀ ਹੋਈ ਆ ਲਾਲੋ ਲਾਲ।
ਇੱਕ ਤੇ ਇਹਨੂੰ ਵੀ ਕੋਈ ਪਤਾ ਨਹੀਂ ਲੱਗਦਾ, ਇਹਨੂੰ ਵੀ ਮੈਂ ਦੱਸਣੀ ਆ ਨਾ ਹੁਣ। ਹੱਦ ਹੋ ਗਈ ਇਹਨਾਂ ਵਾਲੀ ਵੀ। ਔਰ ਜੋ ਤੁਸੀਂ ਵੀ ਹੁਣ ਸਾਰਾ ਦਿਨ ਸੁੱਤੇ ਰਹਿੰਦੇ ਜੇ।
ਕੀ ਹੋ ਗਿਆ?
ਹੱਦ ਹੋ ਗਈ ਤੁਹਾਡੀ ਵਾਲੀ।
ਕੀ ਹੋਇਆ?
ਘਰ 'ਚ ਕੀ ਹੁੰਦਾ ਤੁਹਾਨੂੰ ਪਤਾ ਹੀ ਨੀ ਲੱਗਦਾ ਹੈਗਾ।
ਕੀ ਹੋ ਗਿਆ ਘਰ ਚ? ਕੀ ਬੰਬ ਡਿੱਗਿਆ?
ਨਹੀਂ, ਇਹ ਤੁਹਾਡੀ ਭੈਣ ਕਿੱਦਾਂ ਬੋਲਦੀ ਆ ਮੇਰੇ ਨਾਲ?
ਕੀ ਹੋਇਆ?
ਅੱਜ ਮੇਰੀ ਬਾਂਹ ਮਰੋੜ ਛੱਡੀ ਆ ਉਹਨੇ।
ਤੂੰ ਕੋ ਕੀਤਾ ਹੋਣਾ ਤਾਂ ਹੀ ਬਾਂਹ ਮਰੋੜੀ ਤੇਰੇ ਨੇ।
ਕਰਾਂ ਜਾਂ ਨਾ ਕਰਾਂ, ਉਹ ਤਾਂ ਵੀ ਨਹੀਂ ਛੱਡਦੀ। ਮੈਂ ਦੱਸ ਕਿਹੜੇ ਖੂਹ 'ਚ ਪੈ ਜਾ ਫਿਰ? ਅੱਜ ਮੈਂ ਵੀ ਨਹੀਂ ਜੇ ਬਖਸ਼ੀ, ਮੈਂ ਵੀ ਬਾਂਹ ਮਰੋੜ ਕੇ ਆਈ ਆ। ਮੁੜ ਕੇ ਆਣ ਕੇ ਭਾਵੇਂ ਹੁਣ ਤੁਹਾਨੂੰ ਝੂਠ ਸੱਚ ਦੱਸੇ, ਹੁਣ ਯਕੀਨ ਨਾ ਕਰਿਓ ਉੱਤੇ।
ਤੇਰਾ ਦਿਮਾਗ ਖਰਾਬ ਆ ਤੇਰਾ? ਤੂੰ ਕੋ ਬਾਂਹ ਮਰੋੜੀ ਉਹਦੀ? ਹਾਂ, ਘਰ ਵਾਲਾ ਦਾ ਨਾਲ ਉਹ ਕੀ ਕਹੂਗਾ?
ਤੇ ਨਹੀਂ, ਉਹਨੂੰ ਨੀ ਸ਼ਰਮ ਆਉਂਦੀ ਵੀ ਘਰ ਵਾਲਾ ਉਹਦਾ ਇੱਥੇ ਬੈਠਾ ਵਾ, ਭਾਬੀ ਦੇ ਹੱਥੇ ਪੈਣ ਡਈ ਆ।
ਮੇਰੀ ਸਭ ਤੋਂ ਸੁਣ ਲੈ ਹੁਣ ਗੱਲ ਇੱਕ, ਅੱਜ ਤੱਕ ਤੂੰ ਕਰਤਾ ਇਹ ਕੰਮ, ਜੇ ਕਿਤੇ ਅੱਗੇ ਤੋਂ ਇਹ ਕੰਮ ਕਰਤਾ ਨਾ ਤੂੰ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਹਰ ਵੇਲੇ ਆਪਣੀ ਭੈਣ ਦੀ ਸਾਈਡ ਲੈਂਦੇ ਜੇ? ਉਹ ਜੋ ਮਰਜ਼ੀ ਕਰਦੀ ਰਵੇ, ਮੈਂ ਕੱਖ ਨਹੀਂ ਲੱਗਦੀ ਤੁਹਾਡੀ?
ਤੂੰ ਕੋ ਕੀਤਾ ਹੋਗਾ ਫੇਰ ਹੀ ਹੋਇਆ ਉਹ ਗੱਲ।
ਨਹੀਂ ਪਾਪਾ, ਮੈਂ ਹੀ ਕਰਦੀ ਆ, ਉਹ ਕੱਖ ਨਹੀਂ ਕਰਦੀ। ਉਹਦੇ ਵੱਲ ਵੀ ਧਿਆਨ ਦੇ ਲਿਆ ਕਰੋ।
ਕੋਈ ਨਹੀਂ, ਕੋਈ ਨਹੀਂ, ਉਹਨੂੰ ਮੇਰੇ ਕੋਲ ਪੁੱਛ ਲੈਣ ਕੀ ਗੱਲ ਹੋਈ ਹੈ।
ਕੀ ਗੱਲ ਹੋਈ ਆ? ਮੈਂ ਕਹਿੰਦੀ ਮੇਰੇ ਤੇ ਯਕੀਨ ਹੈ ਨਹੀਂ ਆ, ਉਹ ਫਿਰ ਆਪਣੇ ਆ ਨਾ, ਮੈਂ ਤੇ ਬਗਾਨੀ ਪਈ।
ਮੈਂ ਪੁੱਛ ਲੈਣਾ ਕੀ ਗੱਲ ਹੋਈ ਆ।
ਆ ਜੋੜੇ ਤੁਹਾਡੇ ਵੇ ਹੱਥ, ਦਫਾ ਹੋ ਤੁਸੀਂ ਵੀ।
ਹੱਦ ਹੋਈ ਇਹਦੇ ਵਾਲੀ, ਸਰਨ ਦੀ ਵੀ ਤਮਾਂ ਦਿਨੋਂ ਦਿਨ ਵਿਗੜੀ ਜਾਣ ਡਈ ਆ। ਇਹਦਾ ਵੀ ਦਿਮਾਗ ਮੈਨੂੰ ਸੈੱਟ ਕਰਨਾ ਹੀ ਪੈਣਾ ਹੁਣ।
ਡੈਡੀ, ਤੁਹਾਨੂੰ ਕਿਦਾਂ ਦੇ ਜੀ ਲੱਗੇ ਫਿਰ?
ਜੀਤ ਪੁੱਤ ਅਜੇ ਤੇ ਚੰਗੇ ਲੱਗੇ ਆ, ਹੁਣ ਗਾੜੀ ਵਰਤਣਗੇ ਤੇ ਫਿਰ ਪਤਾ ਲੱਗੂ ਕਿਉਂ ਪ੍ਰਾਹੁਣਿਆ।
ਆਹੋ ਡੈਡੀ, ਉਦਾਂ ਵੈਸੇ ਵਧੀਆ ਕੁੜੀ ਦੇ ਫਾਦਰ ਸਾਹਿਬ ਦਾ ਵੀ ਸੁਭਾਅ ਵਧੀਆ ਲੱਗਾ ਮੈਨੂੰ।
ਤੇ ਨਾਲੇ ਜਿਹੜੀ ਗੱਲ ਤੂੰ ਦੱਸੀ ਸੀ ਕਿ ਚੱਲ ਕੁੜੀ ਦੇ ਬੈਂਡ ਬੂੰਡ ਆਏ ਆ ਤੇ ਪੈਸੇ ਲਾ ਦਾਂਗੇ, ਬਾਹਰ ਚੱਲ ਜੂਗੀ, ਮਗਰ ਪਿੰਦਰ ਚੱਲ ਜੂਗਾ।
ਉਹ ਡੈਡੀ ਵਧੀਆ ਵਾ, ਜਿਹੜਾ ਪੈਲੀ ਜੋਤੀ ਦਾ ਉਹ ਤੁਸੀਂ ਦੋਵਾਂ ਨੇ ਸਾਂਭੀ ਜਾਣਾ।
ਮੈਂ ਤਾਂ ਸਨੀ ਨੇ ਕਰੀ ਜਾਣਾ ਵਾ।
ਹਾਂ,
ਇੱਥੇ ਮਾਂ ਤੁਹਾਡੀ ਦੇ ਨਾਲ ਕੰਮ ਕਾਰ ਕਰਾਈ ਜਾਂਦੀ ਹੈ ਕਿ ਨਹੀਂ?
ਤੇ ਨਾਲੇ ਕੋਈ ਘਰ ਚੋਂ ਕਹਿਣਾ ਬਾਹਰ ਜਾਏ ਤੇ ਫੇਰ ਹੀ ਸੁਣੀ ਜਾਂਦੀ ਹੈ ਪੂਰੀ।
ਇਹ ਨੂੰਹ ਸੱਸ ਘਰ ਦਾ ਸਾਂਭੀ ਜਾਣਗੇ, ਅਸੀਂ ਬਾਈ ਦਾ ਸਾਂਭੀ ਜਾਵਾਂਗੇ, ਚੱਲ ਇਹ ਦੋਵੇਂ ਬਾਹਰ ਚੱਲ ਜਾਣਗੇ।
ਆਹੋ ਚੱਲ ਵਧੀਆ ਵਾ। ਤੇ ਗੁਰਲੀਨ, ਕਰੋ ਤਿਆਰੀ ਤੁਸੀਂ, ਅਸੀਂ ਵੀ ਚੱਲੀਏ।
ਕੋਈ ਗੱਲ ਨਹੀਂ, ਚੱਲ ਜੰਨੇ ਆ।
ਕਿੱਥੇ ਜਾਣਾ ਤੁਸੀਂ? ਅੱਗੇ ਨਵ ਚੱਲ ਗਈ ਆਪਣੇ ਪੇਕੇ, ਰੌਣਕ ਲੱਗੀ ਸੀ। ਹੁਣ ਜੇ ਤੁਸੀਂ ਵੀ ਚੱਲ ਗਏ ਤੇ ਇੱਥੇ ਤਾਂ ਸੁੰਨਸਾਨ ਜੀ ਪੈ ਜਾਣੀ ਆ। ਤੁਸੀਂ ਹੁਣ ਏਦਾਂ ਕਰੋ, ਰਹਿ ਲਓ ਦੋ ਤਿੰਨ ਦਿਨ ਹੋਰ।
ਡੈਡੀ, ਗੱਲ ਤੇ ਤੁਹਾਡੀ ਠੀਕ ਆ, ਪਰ ਇਹ ਆ ਕਿ ਤੁਹਾਡਾ ਆਂਢ ਗੁਆਂਢ ਨੇ ਕੀ ਕਹਿਣਾ? ਉਹਨਾਂ ਕਹਿਣਾ ਪ੍ਰਾਹੁਣੇ ਨੇ ਆ ਤੇ ਪੱਕਾ ਹੀ ਡੇਰਾ ਲਾ ਲਿਆ, ਨਹੀਂ ਚੰਗੇ ਲੱਗੀਦਾ ਤਾਂ।
ਉਹ ਕੋਈ ਗੱਲ ਨਹੀਂ ਪੁੱਤ, ਚਾਰ ਕੁ ਦਿਨ ਵਾ ਸਾਰੇ, ਵੱਧ ਤੋਂ ਵੱਧ 5 ਦਿਨ। ਮੁੜ ਕੇ ਉਹਨੂੰ ਲੈਣ ਜਾਣਾ ਵਾ ਨਵ ਨੂੰ, ਉਹਨੂੰ ਲੈ ਆਇਓ ਤੇ ਮੁੜ ਕੇ ਇੱਕੋ ਵਾਰੀ ਚੱਲ ਜਿਓ ਪਿੰਡ ਨੂੰ ਹੁਣ।
ਤੇ ਡੈਡੀ, ਮੈਂ ਤਾਂ ਨਾ ਉਦਣ ਆ ਜਾਂਗੇ।
ਓਏ ਐਵੇਂ ਫੇਰ ਭੱਜੇ ਆਓਗੇ, ਉਤੋਂ ਗਰਮੀ ਬੜੀ ਆ।
ਜੇ ਡੈਡੀ ਕਹਿਣ ਡਿਆ ਤੇ ਰਹਿ ਪੈਣੇ ਆ। ਡੈਡੀ, ਦੱਸੋ ਜਵਾਈ ਆਪਣੇ ਨੂੰ ਕੰਮ ਖੜੋ ਝੋਨੇ 'ਚ, ਇਹਦਾ ਵੀ ਜੀ ਲੱਗੇ।
ਪੁੱਤ ਮੇਰੀ ਗੱਲ ਸੁਣ, ਪ੍ਰਾਹੁਣੇ ਨੂੰ ਅਸੀਂ ਝੋਨੇ 'ਚ ਖੜਦੇ ਚੰਗੇ ਲੱਗਦੇ ਆ? ਲੋਕ ਕੀ ਕਹਿਣਗੇ? ਇਹਦੇ ਵਾਸਤੇ ਵੀ ਹੈਗਾ ਵਾ ਇੱਕ ਕੰਮ।
ਦੱਸੋ ਡੈਡੀ, ਕਰੋ ਹੁਕਮ।
ਦੱਸੋ ਫਿਰ ਕੰਮ।
ਤੁਸੀਂ ਏਦਾਂ ਕਰੋ, ਉਹ ਕੁੜੀ ਦੇ ਬੈਂਡ ਬੂੰਡ ਆਏ ਆ ਨਾ, ਤੇ ਜਾ ਕੇ ਨਾ ਪਿੰਦਰ ਦੇ ਨਾਲ ਤੇ ਏਜੰਟ ਨਾਲ ਮਾੜੀ ਮੋਟੀ ਗੱਲਬਾਤ ਕਰਕੇ ਆਓ।
ਉਹ ਡੈਡੀ, ਪਤਾ ਕੀ, ਇਹਨਾਂ ਕੰਮਾਂ ਤੋਂ ਮੈਨੂੰ ਡਰ ਆਉਂਦਾ ਜੀ। ਇਹ ਏਜੰਟਾਂ ਜੁੰਟਾਂ ਅੱਜ ਕੱਲ੍ਹ ਫਰਾਡ ਬੜਾ ਜੇ। ਹੋਰ ਕੋਈ ਮੈਨੂੰ ਸੇਵਾ ਲਾ ਦਿਓ, ਪਰ ਆਹ ਜ਼ਿੰਮੇਵਾਰੀ ਥੋੜੀ ਔਖੀ ਜੇ।
ਉਹ ਮੇਰੀ ਗੱਲ ਸੁਣ, ਡਰ ਤੇ ਆਉਂਦਾ ਹੀ ਆ, ਪਰ ਡਰਦੇ ਰਹੇ ਤੇ ਫਿਰ ਤਾਂ ਕੋਈ ਕੰਮ ਹੀ ਨਹੀਂ ਹੋਣਾ। ਸਾਡੇ ਕੋਲ ਤਾਂ ਇੱਥੇ ਹੁਣ ਦੋਵਾਂ ਕੋਲ ਘਰ ਦਾ ਕੰਮ ਨਹੀਂ ਮੁੱਕਦਾ, ਨਾ ਸਾਡੇ ਕੋਲ ਜਾਇਆ ਜਾਣਾ ਵਾ। ਤੇ ਤੂੰ ਚੱਲ ਤੁਰਿਆ ਫਿਰਿਆ ਵਾ, ਨਾਲੇ ਇਹਦੇ ਨਾਲ ਜਾ ਕੇ ਚੰਗੇ ਏਜੰਟ ਕੋਲ ਜਾ ਕੇ ਤੇ ਗੱਲਬਾਤ ਕਰਕੇ ਆਓ। ਤੇ
ਜਾਇਓ, ਕੋਈ ਗੱਲ ਨਹੀਂ, ਪਿੰਦਰ ਵੀਰ ਨਾਲ ਹੋਵੋ ਤੁਸੀਂ, ਇੰਨਾ ਕੁ ਤੇ ਕੰਮ ਕਰੋ।
ਠੀਕ ਆ ਕਿ ਨਹੀਂ? ਤੁਸੀਂ ਇਹ ਕੰਮ ਕਰਾ ਲਓ ਤੇ ਅਸੀਂ ਆਪਣਾ ਮਾੜਾ ਮੋਟਾ ਝੋਨੇ ਝਾਨੇ ਦਾ ਕਰੀ ਜਾਂਦੇ ਆ, ਤੇ ਫਿਰ ਮੁੜ ਕੇ ਉਹਨੂੰ ਕੁੜੀ ਨੂੰ ਲੈ ਆਵਾਂਗੇ। ਤੁਸੀਂ ਆਪਣੇ ਘਰ, ਤੁਸੀਂ ਆਪਣੇ ਘਰ।
ਚਲੋ ਠੀਕ ਆ ਫਿਰ ਡੈਡੀ, ਜੇ ਤੁਸੀਂ ਕਹਿੰਦੇ ਜੇ ਹੁਣ ਤੇ ਫਿਰ ਪਿੰਦਰ ਨਾਲ ਜਾ ਕੇ ਤੇ ਕਰ ਆਉਂਦੇ ਆ ਪਤਾ ਅੱਗੇ ਗੱਲ।
ਆ ਗਏ? ਪਹਿਲਾਂ ਮੈਂ ਇਹਨਾਂ ਨਾਲ ਗੱਲ ਕਰ ਹੀ ਲਵਾਂ। ਆ ਗਏ ਜੀ? ਮੇਰੀ ਗੱਲ ਸੁਣੋ ਅੜਿਓ।
ਤੂੰ ਧੁੱਪੇ ਡਈ ਆ ਲੀੜੇ ਧੋਣ।
ਧੋਣੇ ਹੀ ਹੁਣ, ਸਾਰਾ ਕੰਮ ਕਰਕੇ ਹੁਣ ਵਿਹਲੀ ਹੋਈ ਤੇ ਕੱਪੜੇ ਹੀ ਧੋਣੇ ਆ। ਤੇ ਮੇਰੀ ਪਹਿਲਾਂ ਇੱਕ ਗੱਲ ਸੁਣੋ।
ਹਮ।
ਇਹ ਨਾ ਸੂਟ ਸੀ ਸੀ ਕੇ ਨਾ ਮੇਰੀਆਂ ਅੱਖਾਂ ਤੋਂ ਵੀ ਹੁਣ ਨਜ਼ਰ ਹੀ ਘਟ ਗਈ ਆ ਮੇਰੀ। ਸੂਈ 'ਚ ਧਾਗਾ ਨਹੀਂ ਮੇਰੇ ਕੋਲ ਪੈਂਦਾ। ਇੱਕ ਕੰਮ ਕਰੋ ਹਾਂ, ਮੈਨੂੰ ਐਨਕ ਹੀ ਲਵਾ ਦਿਓ ਹਾਂ ਯਾਰ।
ਕਿੰਨੇ ਕੁ ਦੀ ਲੱਗਣੀ ਆ?
ਐਨਕ ਜੇ ਜ਼ਿਆਦਾ ਵਧੀਆ ਲਵਾਉਣੀ ਫਿਰ ਤੇ 1500 ਲੱਗ ਜਾਣਾ, ਓਦਾਂ 1000 ਦੀ ਲੱਗਦੀ ਆ। ਤੇ ਤੁਸੀਂ ਉਹੀ ਇੱਕ ਲਵਾ ਦਿਓ, ਕਿਤੇ ਸੂਟ ਤੇ ਸੀ ਲਿਆ ਕਰੂੰਗੀ ਚੱਜ ਨਾਲ, ਫਿਰ ਮੇਰੇ ਸਿਰ ਪੀੜ ਵੀ ਹੋਣ ਲੱਗ ਪੈਂਦੀ ਆ।
ਉਹ ਕੋਈ ਨਹੀਂ, ਸੀ ਲਿਆ ਕਰ ਏਦਾਂ ਹੀ। 1000 1500 ਲਿਆਉਣਾ ਕਿੱਥੋਂ ਆ? ਹੁਣ ਤੇ ਵਿਆਹ ਕੀਤਾ ਵਾ।
ਲਿਆਉਣਾ ਕਿੱਥੋਂ ਯਾਰ, ਜੇ ਸੂਟ ਨਾ ਸੀਪਣਗੇ ਤੇ ਫਿਰ ਘਰ ਦਾ ਗੁਜ਼ਾਰਾ ਕਿੱਥੋਂ ਹੋਣਾ ਵਾ? ਤੇ ਮੈਨੂੰ ਨਹੀਂ ਵੇਖਦਾ, ਹੁਣ ਮੈਂ ਕੀ ਕਰਾਂ?
ਉਹ ਕੋਈ ਨਹੀਂ, ਧਾਗਾ ਤੈਨੂੰ ਮੈਂ ਪਾ ਦਿਆ ਕਰੂੰਗਾ। ਹੁਣ ਇੱਧਰ ਹੀ ਵੇਖਣਾ ਕਿ ਨਹੀਂ? ਰੁਪਈਆ ਤੇ ਕੋਲ ਹੈ ਨਹੀਂ ਆ।
ਆਹੋ, ਵਿਆਹ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਮੈਂ ਤੈਨੂੰ ਆਹ ਵੀ ਲਿਆ ਦੂੰਗਾ, ਉਹ ਵੀ ਲਿਆ ਦੂੰਗਾ। ਹੁਣ 5 ਰੁਪਏ ਨੀ ਮੇਰੀ ਤਲੀ ਤੇ ਰੱਖਦੇ। ਦੋਨੋਂ ਮਾਂ ਪੁੱਤ ਜਿਹੜੀ ਸਵਾਈ ਕਰਦੀ ਉਹੀ ਪੈਸੇ ਖੋਹ ਲੈਂਦੇ ਆ।
ਤੇ ਜੇ ਮੈਂ ਨਾ ਕਹਿੰਦਾ ਤੈਨੂੰ ਤੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਹੈ?
ਆਹੋ, ਤਾਂ ਹੀ ਹੁਣ ਭੁੱਖੀ ਮਰਨ ਡਈ ਆ ਨਾ ਮੈਂ।
ਆਹੋ, ਭੁੱਖੀ ਮਰਨ ਡਈ ਆ ਇੱਥੇ ਤੂੰ। ਚੱਲ ਕੋਈ ਨਹੀਂ, ਉਹ ਦੋਧੀ ਕੋਲੋਂ ਪੈਸੇ ਆਉਂਦੇ ਆ ਨਾ, ਤੇ ਹੁਣ ਤੇ ਹਿਸਾਬ ਕੀਤਾ ਜੇ ਵਿਆਹ ਦੇ ਉੱਤੇ, ਤਾਂ ਅਗਲੇ ਮਹੀਨੇ ਕੋਈ ਨਹੀਂ, ਜੇ ਪੈਸੇ ਆਉਣਗੇ ਤੇ ਮੈਂ ਲਵਾ ਦੂੰਗਾ ਐਨਕ ਤੈਨੂੰ।
ਉਦੋਂ ਵੀ ਨਹੀਂ ਲੱਗਣੇ, ਉਦੋਂ ਵੀ ਕਹਿਣਾ ਵਾ ਵੀ ਪੈਸੇ ਦੇਣ ਵਾਲੇ ਆ, ਜੇ ਸੌਦੇ ਦੇ ਦੇਣੇ ਆ, ਉਹ ਕਰਨਾ ਜੇ ਕਰਨਾ। ਮੇਰੀ ਸੜ ਗਈ ਕਿਸਮਤ।
ਉਹ ਏਦਾਂ ਹੀ ਆ ਘਰਾਂ ਦੇ ਵਿੱਚ।
ਆਹ ਘਰਾਂ ਦੇ ਵਿੱਚ ਇੱਥੇ। ਦੱਸ ਪੈਸੇ ਮੰਗਣ ਨੀ ਕਿਤੇ ਮੈਨੂੰ ਪੈਸੇ ਨਹੀਂ ਦੇਣ ਦੇ। ਵੀ ਦੱਸ ਮੈਂ ਖਰਚਣ ਵਾਸਤੇ ਥੋੜੀ ਡਈ ਆ। ਐਨਕ ਲਵਾਉਣੀ ਮੈਂ ਤਾਂ ਮੈਂ ਮੰਗਣ ਡਈ ਪੈਸੇ। ਸੌ ਤਰਲੇ ਮਾਰਨੇ ਪੈਂਦੇ ਇਹਨਾਂ ਕੋਲ, ਪੈਸੇ ਦੇ ਦੋ, ਪੈਸੇ ਦੇ ਦੋ, ਉਹ ਵੀ ਨਹੀਂ ਦਿੰਦੇ ਕਿਤੇ। ਆ ਪਰਸ ਮੈਨੂੰ ਲੱਗਦਾ ਨਾ ਵਧਾਈ। ਚੱਲ ਇਹਨਾਂ ਨੇ ਤੇ ਪੈਸੇ ਦੇਣੇ ਨਹੀਂ ਆ, ਇਹਦੇ ਚੋਂ ਵੇਹਨੀ ਆ ਭਲਾ। ਚੱਲ ਹੁਣ ਇਹੀ ਪੈਸਿਆਂ ਦੀ ਐਨਕ ਲੈਵਾਂਗੀ। ਕੋਈ ਆ ਨਾ ਜਾਵੇ ਸ਼ਦੈਣੇ, ਫਟਾਫਟ ਕਰ। ਇੰਨੇ ਪੈਸੇ ਹੋਣੇ ਇੱਥੇ ਕਿਤੇ ਪਤਾ ਲੱਗਣਾ। ਹਾਏ ਹਾਏ, ਮੈਨੂੰ ਤੇ ਪੈਸੇ ਨਹੀਂ ਲੱਭਣ ਦੇ। ਐਵੇਂ ਤੇ ਨਹੀਂ ਤਰਲੇ ਮਾਰਨ ਡਈ ਵੀ ਐਨਕ ਲਵਾ ਦੋ। ਹੌਸਲੇ ਨਾਲ ਵੇਹਨੀ ਭਲਾ ਕਿੱਥੇ ਆ ਪੈਸੇ। ਆ ਨਾ ਜਾਣ ਕੋਈ। ਹਾਏ, ਕਿੰਨੇ ਪੈਸੇ ਵਿੱਚ ਦੋ ਦੋ ਨੋਟ ਕੱਢ ਹੀ ਲਵਾਂ ਤੇ ਇਹਨੂੰ ਕਿਹੜਾ ਪਤਾ ਲੱਗਣਾ ਵਾ ਕਿੰਨੇ ਹੀ ਆ। ਵਾਹਵਾ ਹੀ ਪੈਸੇ ਲੈ ਕੇ ਆਈ। ਏਦਾਂ ਕਰਦੀ ਆ, ਕੱਢ ਲੈਂਦੀ ਹਾਂ, ਦੋ ਨੋਟ ਲੈ ਲੈਂਦੀ ਹਾਂ, ਇਹਨੂੰ ਕਿਹੜਾ ਪਤਾ ਲੱਗਣਾ ਵਾ।
ਗਿਣ ਲੈਣੇ ਸੀ, ਕਿੰਨੇ ਆ?
ਕੀ ਨਾ ਵਾ? ਮੈਂ ਗਿਣਨ ਥੋੜੀ ਡਈ ਹਾਂ।
ਉਹ ਨਾ ਮੈਂ ਕੱਪੜਾ ਮਾਰਨ ਡਈ ਹਾਂ ਤੇ ਆ ਤੇਰੇ ਪਰਸ ਤੇ ਵੀ ਕਿੰਨੀਆਂ ਕੀੜੀਆਂ ਸੀ, ਤੇ ਮੈਂ ਕੋਈ ਮਿੱਠੀ ਚੀਜ਼ ਨਾ ਰੱਖੀ ਹੋਏ ਕਿਤੇ, ਤੇ ਉਹ ਪੈਸੇ ਪੂਹੇ ਤੇ ਚੜੀ ਹੁੰਦੀ ਤੇ ਮੈਂ ਤੇ ਝਾੜਨ ਡਈ ਹਾਂ ਉਹਨਾਂ ਨੂੰ।
ਮੈਨੂੰ ਤੇ ਕੋਈ ਕੀੜੀ ਲੱਭਣ ਨਹੀਂ ਡਈ ਹੈਗੀ।
ਹੈਗੀ ਨਾ ਵਾ, ਪਤਾ ਨੀ ਕੀ ਸੀ ਵਿੱਚ, ਮੈਂ ਤੇ ਉਹ ਡਈ ਹਾਂ ਕਰਨ। ਤੇ ਪੈਸੇ ਦੱਸ, ਮੈਂ ਭਲਾ ਪੈਸੇ ਨੀ ਵੇਖੇ ਹੁੰਦੇ ਕਦੇ?
ਤੁਹਾਡੀ ਨਾ ਵੈਸੇ ਉਦਾਂ ਹੀ ਆਦਤ ਜਾਂਦੀ ਹੈਗੀ।
ਕਿਹੜੀ ਨਾ ਵਾ ਆਦਤ ਨਹੀਂ ਮੇਰੀ ਜਾਂਦੀ? ਅੱਗੇ ਕਦੀ ਮੈਂ ਪੈਸੇ ਲਏ ਦੱਸ ਤੁਹਾਡੇ?
ਤੇ ਜੇ ਤੁਸੀਂ ਪੈਸੇ ਨਹੀਂ ਕੱਢੋਗੇ ਤੇ ਫਿਰ ਇੰਨਾ ਕਾਹਦੇ ਲਈ ਘਬਰਾਉਂਦੇ ਹੋ?
ਨਹੀਂ ਨਾ ਵਾ, ਤੇਰੇ ਕਹਿਣ ਦਾ ਕੀ ਮਤਲਬ ਹੈ ਵੀ ਮੈਂ ਪੈਸੇ ਕੱਢਣ ਡਈ ਆ ਤੇਰੇ?
ਤੇ ਮੇਰੇ ਮੂੰਹ ਸੁਣਨਾ ਵਾ ਤੁਸੀਂ ਹੁਣ ਵੀ ਮੇਰੇ ਪਰਸ ਚੋਂ ਕਾਹਦੇ ਲਈ ਦੇ ਹੋ ਚੋਰੀ ਕਰਨ? ਜੇ ਲੋੜ ਸੀ ਤੇ ਮੈਨੂੰ ਪੁੱਛ ਲੈਂਦੇ।
ਦੱਸ ਨਾ ਤੂੰ ਸ਼ਦੈਣ ਵਾ, ਮੈਂ ਦੱਸ ਕਾਹਤੋਂ ਪੈਸੇ ਕੱਢਣੇ? ਮੈਂ ਭਲਾ ਲੈਣੇ ਹੋਣ ਤੇ ਮੈਂ ਆਪਣੇ ਬੰਦੇ ਕੋਲੋਂ ਨਾ ਮੰਗਾਂਗੀ? ਤੇਰੇ ਪਰਸ ਚੋਂ ਪੈਸੇ ਕੱਢਣੇ ਆ ਮੈਂ?
ਮੰਗਣੇ ਤੁਸੀਂ ਵੀਰ ਜੀ ਕੋਲੋਂ, ਤੇ ਇਹਨੂੰ ਕਾਹਦੇ ਲਈ ਹੱਥ ਲਾਇਆ ਵਾ?
ਤੈਨੂੰ ਦੱਸਣ ਤੇ ਡਈ ਆ, ਮੈਂ ਤੇ ਸਫਾਈ ਕਰਨ ਡਈ ਆ ਤੇ ਉੱਥੇ ਕੀੜੀਆਂ ਕਿੰਨੀਆਂ ਸੀ ਤੇ ਤੇਰੇ ਪਰਸ ਤੇ ਵੀ।
ਉੱਥੇ ਕੀੜੀਆਂ ਕਿੱਥੋਂ ਚਲ ਗਈਆਂ? ਕੋਈ ਬਹਾਨਾ ਤੇ ਚੱਜ ਦਾ ਲਾ ਲਓ। ਤੁਹਾਨੂੰ ਤੇ ਬਹਾਨਾ ਵੀ ਨਹੀਂ ਲਾਉਣਾ ਆਉਂਦਿਆ।
ਮੈਨੂੰ ਨੀ ਪਤਾ ਨਾ। ਲੈ, ਦਿਮਾਗ ਖਰਾਬ ਹੋਇਆ ਮੈਨੂੰ ਲੱਗਦਾ ਤੇਰਾ, ਤੂੰ ਵੀ ਆਪਣੀ ਮਾਂ ਵਾਂਗੂ ਹੀ ਆ।
ਮੇਰਾ ਨੀ ਦਿਮਾਗ ਖਰਾਬ ਹੋਇਆ। ਮੈਂ ਬੁਲਾਉਂਦੀ ਨਾ ਹੁਣੇ ਮੰਮੀ ਨੂੰ, ਫਿਰ ਪਤਾ ਲੱਗੂਗਾ ਤੁਹਾਨੂੰ। ਮੰਮੀ ਆ ਇੱਧਰ ਆਇਓ, ਵੇਖਿਓ।
ਲੈ, ਜਾਣ ਕੇ ਗੱਲ ਨੂੰ ਵਧਾਈ ਜਾਣ ਡਈ ਆ, ਮੰਮੀ ਨੂੰ ਆਵਾਜ਼ਾਂ ਮਾਰੀ ਜਾਂਦੀ ਆ।
ਆ ਮੇਰੇ ਪਰਸ ਚੋਂ ਪੈਸੇ ਕੱਢਣ ਲੱਗੇ ਸੀ।
ਹਾਏ ਹਾਏ ਪੁੱਤ, ਸੜ ਗਈ ਕਿਸਮਤ, ਸੜ ਗਈ, ਕਿੱਥੋਂ ਪੱਲੇ ਪੈ ਗਈ ਇਹ ਹੋਣੀ। ਨਹੀਂ ਤੂੰ ਮੈਨੂੰ ਇਹ ਦੱਸ, ਤੇਰੀ ਜੁਰਤ ਕਿੱਦਾਂ ਪਈ? ਤੋੜਾਂ ਤੇਰੇ ਹੱਥ?
ਮੰਮੀ ਐਵੇਂ ਜਾਣ ਕੇ ਮੇਰਾ ਨਾਂ ਲਾਈ ਜਾਂਦੀ ਆ, ਮੈਂ ਕਦੋਂ ਪੈਸੇ ਕੱਢਣ ਲੱਗੀ ਹਾਂ?
ਮੰਮੀ ਉੱਥੇ ਪਰਸ ਪਿਆ, ਉੱਥੋਂ ਇੱਥੇ ਕਿੱਦਾਂ ਆ ਗਿਆ, ਜਦੋਂ ਮੈਂ ਬਾਹਰੋਂ ਹੀ ਸਾਰੇ ਪੈਸੇ ਇਹਨਾਂ ਦੇ ਹੱਥ ਵਿੱਚ ਸੀ?
ਨੀ ਜ਼ਬਾਨ ਨੂੰ ਲਗਾਮ ਦੇ ਹੋਣੀਏ, ਕੀ ਬੋਲੀ ਜਾਨੀ ਆ? ਹੈ ਕੀ ਕਰਨ ਲੱਗੀ ਸੀਗੀ? ਕਿਹੜਾ ਚੰਨ ਚਾੜਨ ਲੱਗੀ ਸੀਗੀ ਤੂੰ? ਮੇਰੀ ਧੀ ਦਾ ਨਾਂ ਬਦਨਾਮ ਕਰਨਾ ਵਾ? ਉਹਦੀ ਸੱਸ ਨੇ ਪੈਸੇ ਦੇ ਕੇ ਤੋਰਿਆ ਤੇ ਅਗਲੀ ਹਿਸਾਬ ਪੁੱਛੂਗੀ ਤੇ ਕੀ ਦੱਸੂ ਜਾ ਕੇ ਉਹ? ਕੀ ਚਾਹੁੰਨੀ ਆ ਤੂੰ, ਵੀ ਇਹਨੂੰ ਕੁੱਟ ਕੇ ਘਰੋਂ ਬਾਹਰ ਕੱਢ ਦੇਣਾ?
ਮੰਮੀ ਐਵੇਂ ਆਪਣੇ ਕੋਲਾਂ ਗੱਲਾਂ ਬਣਾਈ ਜਾਓ, ਮੈਂ ਕੋਈ ਨਹੀਂ ਪੈਸੇ ਕੱਢਣ ਲੱਗੀ, ਜਾਣ ਕੇ ਮੇਰਾ ਨਾਂ ਲਾਈ ਜਾਂਦੇ ਆ।
ਇੱਧਰ ਆ ਜਰਾ, ਝੂਠ ਤਾਂ ਨਹੀਂ ਬੋਲਦੀ ਆ? ਹੈ
ਮੰਮੀ ਮੈਂ ਕੋਈ ਝੂਠ ਨਹੀਂ ਬੋਲਣ ਡਈ।
ਤੇ ਸੱਚ ਵੀ ਤੁਸੀਂ ਕੀ ਬੋਲਣ ਦੇ ਜੇ? ਫਿਰ ਪੈਸੇ ਸਾਰੇ ਕਾਹਦੇ ਲਈ ਬਾਹਰ ਕੱਢੇ ਸੀ? ਵੇਖਣ ਨੂੰ ਕੱਢੇ ਸੀ? ਮੈਨੂੰ ਤਾਂ ਕੋਈ ਕੀੜੀ ਲੱਭਣ ਨਹੀਂ ਡਈ ਮੰਮੀ, ਬਹਾਨਾ ਵੇਖ ਮਾਰਿਆ ਵੀ ਕੀੜੀਆਂ ਚੜੀਆਂ ਸੀ।
ਨਹੀਂ ਹੋਣੀਏ, ਕੀੜੀਆਂ ਤੇਰੇ ਹੱਥਾਂ ਨੂੰ ਚੜੀਆਂ ਹੈਗੀਆਂ, ਜਿਹੜੀ ਮੇਰੀ ਧੀ ਦਾ ਪਰਸ ਫੋਲਦੀ ਫਿਰਦੀ ਸੀ ਤੂੰ।
ਆਹੋ ਕੱਢੇ ਹੀ ਮੈਂ ਪੈਸੇ, ਟੋਰ ਨਾ ਕੱਢੇ ਹੀ। ਜੇ ਪੁੱਤ ਕੋ ਪੈਸੇ ਮੰਗਣੀ ਆ, ਉਹ ਕਹਿੰਦਾ ਮਾਂ ਕੋ ਲੱਲਾ, ਮਾਂ ਕੋ ਮੰਗਣੀ ਆ ਤੇ ਮਾਂ 1 ਰੁਪਿਆ ਨਹੀਂ ਦਿੰਦੀ। ਸੂਟ ਸੀ ਕੇ ਅੰਨੀ ਹੋ ਗਈ ਆ ਮੈਂ, ਅੱਖਾਂ ਤੋਂ ਵਿਖਦਾ ਨਹੀਂ ਹੁਣ ਮੈਨੂੰ, ਸੂਈ 'ਚ ਧਾਗਾ ਤੱਕ ਨਹੀਂ ਪੈਂਦਾ। ਐਨਕ ਲਵਾਉਣੀ ਸੀ ਤੇ 500 ਰੁਪਿਆ ਮੰਗਿਆ ਸੀ, ਉਹ ਵੀ ਕਹਿੰਦਾ ਸੀ ਮੇਰੀ ਜੇਬ 'ਚ ਕੋਈ ਪੈਸਾ ਨਹੀਂ ਹੈਗਾ, ਤੇ ਪੈਸੇ ਮੈਂ ਕੱਢਾਂ ਹੋਰ ਕੀ ਕਰਾਂ?
ਬੜੀ ਸੋਹਣੀ ਕਰਤੂਤ ਵਾ ਫਿਰ ਤੇਰੀ, ਪੈਸੇ ਜਾਂ ਕਿੱਦਾਂ ਤੇ ਹੋਰ ਕੀ ਕਰਾਂ? ਆ ਮਾਰਨੀ ਚਪੇੜ ਤੇਰੇ ਬੂਥੇ ਤੇ ਰੱਖ ਕੇ ਮੈਂ। ਕੋਈ ਸ਼ਰਮ ਨੂੰ ਹੱਥ ਮਾਰ ਚੰਗਾ, ਅਕਲ ਦਾ ਕੰਮ ਕਰ ਕੋਈ।
ਨਹੀਂ
ਭਾਬੀ ਮੇਰੇ ਤੋਂ ਮੰਗ ਲੈਣੇ ਸੀ ਨਾ ਜੇ ਇੰਨੀ ਲੋੜ ਸੀ ਤੇ।
ਲਵ ਜੀ ਉਹਨਾਂ ਨੇ ਨਹੀਂ ਦਿੱਤੇ, ਤੂੰ ਕਿੱਥੋਂ ਮੈਨੂੰ ਦੇ ਦੇਣੇ ਸੀ? ਹੁਣ ਮੈਨੂੰ ਵੇਖਦਾ ਵੀ ਨਹੀਂ ਕੁਛ। ਸੂਟ ਸੀ ਸੀ ਕੇ ਸਾਰੇ ਪੈਸੇ ਤੇ ਇਹ ਮੱਲ ਮਾਰ ਲੈਂਦੇ ਆ।
ਦੇਖਦਾ ਕਿਉਂ ਨਹੀਂ ਆ? ਪਰਸ ਤੇ ਕੀੜੀਆਂ ਚੜੀਆਂ ਦੇਖ ਗਈਆਂ ਸੀ।
ਦਿਖਣੀਆਂ ਨਹੀਂ, ਮੈਂ ਬਹਾਨਾ ਨਹੀਂ ਬਣਾਉਣਾ ਤੇ ਹੋਰ ਕੀ ਕਰਨਾ ਸੀ? ਇੱਕ ਤੇਰੀ ਸੱਸ ਆ ਵੇਲਾ ਥੱਬਾ ਪੈਸਿਆਂ ਦਾ ਤੈਨੂੰ ਦੇ ਕੇ ਤੋਰਿਆ, ਤੇ ਆ ਮੇਰੀ ਸੱਸ ਸੀ ਕਿਤੇ 10 ਰੁਪਏ ਨਹੀਂ ਦਿੰਦੀ, ਇਹਨੇ ਸਾਰੇ ਪੈਸੇ ਹਿੱਕ ਤੇ ਰੱਖ ਕੇ ਲੈ ਕੇ ਜਾਣੇ ਸੀ ਆਪਣੀ ਤੇ।
ਆ ਵੇਖ ਜ਼ਬਾਨ ਵੇਖ ਇਹਦੀ, ਹੈ ਇਹ ਤੇ ਮੈਨੂੰ ਮਾਰਨਾ ਚਾਹੁੰਦੀ।
ਆ ਵੇਖ ਨਾ ਵੇਖ ਹੁਣ।
ਕੀ ਕਰਨ ਦੇ ਤੁਸੀਂ? ਇਹਨੂੰ ਹੌਲੀ ਕਰ ਹੀ ਲੈਣ ਦੇ ਅੱਜ ਮੈਨੂੰ।
ਛੱਡੋ ਇਹਨਾਂ ਨੂੰ।
ਛੱਡਣਾ ਇਹਨੂੰ। ਮੈਂ ਕੀ ਕਰਦਾ, ਮੈਂ ਚੰਗੀ ਤਰ੍ਹਾਂ ਇੱਕ ਵਾਰੀ ਦਬਾਲਾਂ, ਫਿਰ ਪਤਾ ਲੱਗੇ।
ਆਹੋ ਮੰਮੀ, ਤੁਹਾਡੀ ਕਲੇ ਨੀ ਕਿਸੇ ਪਾਸੇ ਤੁਹਾਨੂੰ ਲੱਗਣ ਦਿੰਦੀ, ਲੜਦੀਆਂ ਰਹਿੰਦੀਆਂ ਜੇ ਹਰ ਵਕਤ ਦੋਵੇਂ ਜਾਣੀਆਂ।
ਤੇ ਕੀ ਕਹਿਣ ਡਈ ਆ ਮੈਨੂੰ?
ਤੇ ਹੋਰ ਮੰਮੀ ਮੈਂ ਕੀ ਕਵਾਂ ਦੱਸ? ਤੂੰ ਦੱਸ ਹੁਣ, ਮੈਂ ਤੇਰੇ ਕੋਲ ਪੈਸੇ ਮੰਗਣੀ, ਦੇਂਗੀ ਮੈਨੂੰ ਐਨਕ ਲਵਾਉਣ ਜੋਗੇ ਪੈਸੇ? ਦੇ ਮੈਨੂੰ 1000 ਰੁਪਈਆ, ਮੈਂ ਲਵਾ ਕੇ ਆਵਾਂ ਐਨਕ।
ਨੀ ਮੱਤ ਮਾਰੀ ਗਈ ਤੇਰੀ। ਨੀ ਕੁੜੀਆਂ ਨੂੰ ਦੇ ਕੇ ਤੋਰੀਦਾ ਕਿ ਕੁੜੀਆਂ ਦੇ ਪਰਸਾਂ ਚ ਕੱਢੀ ਦੇ ਹੁੰਦੇ ਆ? ਹੈ ਇੰਨੀ ਕੁ ਅਕਲ ਦਿੱਤੀ ਤੇਰੀ ਮਾਂ ਨੇ, ਕੁਛ ਨੀ ਸਿਖਾਲਿਆ ਤੈਨੂੰ?
ਤੇ ਮੰਮੀ ਮੇਰੀ ਮਾਂ ਵਾਧੂ ਦਿੰਦੀ ਹੁੰਦੀ, ਹੁਣ ਤੁਸੀਂ ਤੇ 10 ਰੁਪਏ ਤੱਕ ਨਹੀਂ ਮੈਨੂੰ ਦੇਣ ਦੇ, ਤਰਲੇ ਮਾਰ ਮਾਰ ਕੇ ਪੈਸੇ ਮੰਗਣੀ ਆ। ਉਹ ਜਿਹੜਾ ਝੁੱਡੂ ਪੱਲੇ ਪਾਇਆ ਉਹ ਵੀ ਨਹੀਂ ਦਿੰਦਾ।
ਝੁੱਡੂ ਪੱਲੇ ਪਾਇਆ ਤੇਰੇ, ਦੱਸਣੀ ਆ ਕਰਾਉਣੀ ਆ ਹੌਲੀ ਤੈਨੂੰ ਜਰਾ ਕਿ ਮੈਂ, ਜਿਹੜਾ ਤੂੰ ਉਹਨੂੰ ਝੁੱਡੂ ਕਹਿੰਦੀ ਮੇਰੇ ਪੁੱਤ।
ਕਰਾ ਲਓ ਜਾਓ, ਉਹਨੇ ਤੋਫ ਬੀੜੀ ਆ ਨਾ।
ਤੋਪ ਬੀੜੀ ਆ, ਜ਼ਬਾਨ ਵੇਖ ਇਹਦੀ ਕਿੱਦਾਂ ਚੱਲਦੀ ਆ। ਨੀ ਆ ਚੁੱਕ ਪਰਸ ਤੇ ਚੱਲ ਆ ਰੱਖ ਮੇਰੀ ਅਲਮਾਰੀ ਵਿੱਚ।
ਮੰਮੀ ਦੇ ਨਾ ਦਵਾਂ 1000 ਰੁਪਇਆ, ਐਨਕ ਲਵਾ ਲੈਣੀ, ਸਗੋਂ ਤੁਹਾਨੂੰ ਹੀ ਸੌਖਾ
ਰਹਿਣ ਦੇ ਨਾਲ, ਇੰਨੀਆਂ ਗੱਲਾਂ ਸੁਣਨ ਨਾਲੋਂ ਆਪਣਾ 1000 ਰੁਪਇਆ ਤੁਸੀਂ ਕੋਲ ਹੀ ਰੱਖੋ।
ਨੀ ਰਹਿਣ ਦੇ, ਰਹਿਣ ਦੇ, ਚੁੱਪ ਕਰ। ਇਹਨੂੰ ਦੇਣਾ 1000 ਰੁਪਈਆ, 1000 ਰੁਪਈਆ ਮੈਨੂੰ ਫੜਾ, ਮੈਂ ਸੋਹਣਾ ਸੂਟ ਲੈ ਕੇ ਦਵਾਂ ਤੈਨੂੰ।
ਕਿਉਂ ਮੰਮੀ, ਤੁਹਾਨੂੰ ਕਿਹੜੀ ਗੱਲੋਂ ਫੜਾਵਾਂ? ਤੁਸੀਂ ਮੈਨੂੰ ਸੂਟ ਵੀ ਨਹੀਂ ਲੈ ਕੇ ਦੇ ਸਕਦੇ? ਹੁਣ ਉਹਨਾਂ ਨੂੰ ਤੇ ਬੜਾ ਸਮਝਾਉਂਦੇ ਹੋ ਕਿ ਧੀਆਂ ਨੂੰ ਦੇਈਦਾ ਤੇ ਧੀਆਂ ਤੋਂ ਲਈਦਾ ਵਾ।
ਗੱਲਾਂ ਨਾ ਕਰ ਬਹੁਤੀਆਂ।
ਆਹੋ।
ਆਹੋ ਲੈ ਜਾਓ ਪਰਸ, ਮੈਂ ਚੋਰਨੀ ਨਹੀਂ ਆ ਜਿਹੜੀ ਤੁਹਾਡੇ ਪੈਸੇ ਕੱਢ ਲੈਣੀ ਆ। ਅੱਗੇ ਤੇ ਤੁਹਾਡੇ ਪੈਸੇ ਗੁੰਮ ਹੁੰਦੇ ਸੀ ਕਿ ਚੋਰ ਸਮਝਿਆ ਮੈਨੂੰ।
ਕਿਹੜਾ ਕੁਛ ਕਰਨੀ ਆ ਤੂੰ?
ਚੱਲ ਬੱਸ ਕਰੋ ਹੁਣ।
ਕੀ ਕਰਾਂ ਮੈਂ, ਇੰਨੀ ਮਾੜੀ ਕਿਸਮਤ ਨਾ ਮੇਰੀ, ਆਪਣੇ ਪੈਰਾਂ 'ਚ ਕੰਡੇ ਤੇ ਮੈਂ ਆਪ ਹੀ ਬੀਜੇ। ਉਦੋਂ ਹੀ ਮੈਂ ਕਹਿੰਨੀ ਆ ਮੈਂ ਇਹੀ ਮੁੰਡੇ ਨਾਲ ਵਿਆਹ ਕਰਾਉਣਾ, ਮੇਰੇ ਮਾਪਿਓ ਤੇ ਵਧੀਆ ਰਿਸ਼ਤਾ ਲੱਭਣ ਦੇ ਸੀ। ਆ ਮੈਂ ਹੁਣ ਕੀ ਕਰਾਂ, ਦੱਸ ਵੀ ਨਹੀਂ ਮੈਂ ਸਕਦੀ ਉਹਨਾਂ ਨੂੰ ਕਿ ਕੀ ਹੁੰਦਾ ਇੱਥੇ ਮੇਰੇ ਨਾਲ। ਪੈਸੇ ਪੈਸੇ ਤੋਂ ਮੈਂ ਇੱਥੇ ਰੋਣੀ ਆ।